ਇੱਥੇ ਬੈਵਲ ਗੇਅਰ ਲੱਗਿਆ ਹੋਇਆ।
ਹੂੰ
ਬਿਲਕੁਲ ਜੀ, ਬਿਲਕੁਲ ਸੀਲਡ ਹਿੱਸਾ ਹੈ।
ਹਾਂਜੀ।
ਹੈਨਾ, ਜਿਵੇਂ ਤੁਸੀਂ ਕੱਦੂ ਕਰਨਾ ਜਾਂ ਪਾਣੀ 'ਚ ਕੇ ਟਰੈਕਟਰ ਨੂੰ ਵਾਹੀ ਕਰਨੀ ਹੈ ਤੇ ਕਈ ਟਰੈਕਟਰਾਂ 'ਚ ਕ੍ਰੋਸ ਹੁੰਦੇ ਨੇ, ਪਾਣੀ ਅੰਦਰ ਟੱਚ ਕਰਦਾ, ਤਾਂ ਬਿਲਕੁਲ ਹਿੱਸਾ ਸੀਲਡ ਹੈ।
ਹੂੰ ਹੂੰ। ਸਹੀ ਗੱਲ ਹੈ ਜੀ।
ਠੀਕ ਹੈ, ਤੇ ਦੂਸਰਾ ਬੈਵਲ ਗੇਅਰ ਹੋਣ ਕਰਕੇ ਜਿਹੜੀ ਇਹਦੀ ਕਟਾਈ ਹੈ, ਕਟਾਈ ਸਾਰੇ ਟਰੈਕਟਰਾਂ ਤੋਂ ਵੱਧ ਹੈ, ਟਰੈਕਟਰ ਵੱਧ ਹੈ ਟਰੈਕਟਰ ਦੀ, ਹੈ ਨਾ?
ਹੂੰ ਵੱਧ ਹੈ। ਹਾਂਜੀ।
ਉਸ ਤੋਂ ਬਾਅਦ ਜਿਹੜਾ ਪਾਵਰ ਸਟੀਅਰਿੰਗ ਹੈ, ਉਹ ਵੀ ਡਬਲ ਐਕਟਿੰਗ ਹੈ, ਮਤਲਬ ਡਬਲ ਸਿਲੰਡਰ ਲੱਗੇ ਨੇ ਪਾਵਰ ਸਟੀਅਰਿੰਗ ਦੇ।
ਹਾਂਜੀ। ਠੀਕ ਹੈ ਜੀ, ਦੋਨੇ ਪਾਸੇ ਅਲੱਗ-ਅਲੱਗ ਨੇ?
ਦੋਨੇ ਪਾਸੇ ਅਲੱਗ-ਅਲੱਗ ਹੈ ਜੀ।
ਓਕੇ।
ਕੰਪਨੀ ਨੇ ਪੋਂਪਾ ਲਿਫਟ ਲਾਂਚ ਕੀਤੀ ਹੈ।
ਹਾਂਜੀ।
ਬੇਸਿਕਲੀ ਤੁਸੀਂ ਦੇਖੋਗੇ ਕੰਪਨੀ ਨੇ ਇੱਕ ਪੋਂਪਾ ਲੀਵਰ ਲਗਾਇਆ ਜੀ ਇੱਥੇ ਨਾ।
ਹਾਂਜੀ।
ਠੀਕ ਹੈ, ਇਹਦੇ ਜੋ ਮੇਨ ਫੀਚਰਸ ਹੈਗੇ ਨੇ, ਇੱਕ ਤਾਂ ਜਿਹੜੀ ਤੁਹਾਡੀ ਲਿਫਟ ਹੈਗੀ ਹੈ, ਲਿਫਟ ਦੀ ਜਿਹੜੀ ਹਾਈਟ ਹੈ ਨਾ, ਜੇ ਕੋਈ ਇੰਪਲੀਮੈਂਟ ਪਾਏ ਨੇ ਆਪਾਂ, ਉਹ ਜ਼ਿਆਦਾ ਉਚਾਈ ਤੱਕ ਆਪਾਂ ਚੱਕ ਸਕਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ। ਕਈ ਵਾਰ ਬੱਟਾ
ਹਾਂ, ਜਿਵੇਂ ਇਹਦੀ ਇਹਦੀ ਕਪੈਸਿਟੀ ਇੱਥੇ ਹੈ, ਇਹਨੇ ਇਹਨੇ ਉਰੇ ਆ ਕੇ ਰੋਕਣਾ।
ਬਿਲਕੁਲ ਬਿਲਕੁਲ ਹੂੰ ਹੂੰ ਇੱਕ ਤਾਂ ਲਿਫਟ ਦੀ ਕਪੈ ਜਿਹੜੀ ਹਾਈਟ ਦੀ ਹੈ, ਹਾਈਟ ਵਧਾਈ ਹੈ ਇਹਦੇ ਵਿੱਚ।
ਇੱਥੇ ਆ ਜਾਣਾ ਇਹਨੇ। ਠੀਕ ਹੈ ਜੀ। ਠੀਕ ਹੈ ਜੀ।
ਦੂਸਰੀ ਚੀਜ਼ ਕੀ ਹੈ, ਇਹਦੇ ਵਿੱਚ ਇੱਕ ਐਡਜਸਟ ਸਕਰੂ ਲਗਾਇਆ ਨਾ। ਕਈ ਵਾਰ ਆਪਾਂ ਸੁਪਰ ਸੀਡਰ ਇੰਪਲੀਮੈਂਟ, ਹੋਰ ਵੱਡੇ ਇੰਪਲੀਮੈਂਟ ਪਾਏ ਹੁੰਦੇ ਨੇ।
ਹੂੰ ਹੂੰ
ਠੀਕ ਹੈ, ਤੇ ਉਸ ਸਕਰੂ ਦੇ ਨਾਲ ਕੀ ਹੈ ਕਿ ਤੁਸੀਂ ਹਾਈਟ ਜ਼ਿਆਦਾ ਨਹੀਂ ਨੀਵੀਂ ਕਰ ਸਕਦੇ ਹੋ, ਵੀ ਜ਼ਿਆਦਾ ਉੱਚੇ ਚੱਕਣ ਦੀ ਲੋੜ ਨਹੀਂ ਉਹਦੇ ਨਾਲ ਨਾ। ਕਈ ਵਾਰ ਆਪਾਂ ਜਾਣਾ ਹੁੰਦਾ ਤੇ ਨੀਵੀਂ ਹਾਈਟ ਦੇ ਵਿੱਚ ਇੰਪਲੀਮੈਂਟ ਰੱਖਣੇ ਹੁੰਦੇ ਨੇ, ਉਹ ਸਕਰੂ ਐਡਜਸਟਮੈਂਟ ਹੈ ਜਿਹਦੇ ਨਾਲ ਤੁਹਾਡੀ ਲੀਵਰ ਦੀ ਸੈਟਿੰਗ ਸੈੱਟ ਹੋ ਜਾਂਦੀ ਹੈ।
ਠੀਕ ਹੈ ਜੀ। ਮਿੱਤਰੋ, ਜਿਹੜੇ ਆ ਟਰੈਕਟਰ ਖੜੇ ਨੇ ਨਾ ਸ਼ੋਰੂਮ ਦੇ ਸਾਹਮਣੇ, ਅੱਜ ਮੈਂ ਇਹਨਾਂ ਦੀ ਪ੍ਰਮੋਸ਼ਨ ਨਹੀਂ ਕਰਨ ਆਇਆ। ਇਹ ਤੁਹਾਨੂੰ ਮੈਂ ਦੱਸਦਾ ਵੀ ਬਿਲਕੁਲ ਨਵਿਆਂ ਵਰਗੇ ਟਰੈਕਟਰ ਏਜੰਸੀ ਦੇ ਵਿੱਚ ਕਟਵਾ ਕੇ ਸੱਜਣ ਨਵੇਂ ਟਰੈਕਟਰ ਲਿਜਾਣ ਲੱਗੇ। ਨਵਾਂ ਟਰੈਕਟਰ ਕਿਉਂ ਲਿਜਾਣ ਲੱਗੇ, ਉਹਦੇ ਵਿੱਚ ਫਰਕ ਕੀ ਹੈ, ਸਾਰਾ ਕੁਝ ਵਿਸਥਾਰ ਸਹਿਤ ਦੱਸਾਂਗੇ ਵੀ ਟਰੈਕਟਰ ਕਿਹੜਾ ਹੈ। ਪਹਿਲਾਂ ਤੁਹਾਨੂੰ ਦੱਸਦੀ ਵੀ ਅੱਜ ਪਹੁੰਚੇ ਕਿੱਥੇ ਹੋਏ ਆ। ਮਿੱਤਰੋ, ਭੰਗੂ ਫਾਰਮ ਤੇ ਪਹੁੰਚੇ ਹੋਏ ਆ, ਯਾਨੀ ਕਿ ਭੰਗੂ ਟਰੈਕਟਰ 'ਚ ਤੇ ਸ਼ਹਿਰ ਬਰਨਾਲੇ ਦੇ ਵਿੱਚ ਨਵਿਆਂ ਵਰਗੇ ਟਰੈਕਟਰ ਕਟਵਾ ਕੇ ਨਾ ਅੱਜ ਕੱਲ ਲੋਕ ਕਬੋਟਾ ਟਰੈਕਟਰ ਲਿਜਾਣ ਲੱਗੇ। ਕਬੋਟਾ ਟਰੈਕਟਰ ਕਿਉਂ ਅੱਜ ਕੱਲ ਬਹੁਤ ਜ਼ਿਆਦਾ ਸੇਲ ਹੋ ਰਿਹਾ, ਇਹਦੇ ਵਿੱਚ ਫੀਚਰ ਕਿਹੜੇ ਕਿਹੜੇ ਨੇ, ਇਹ ਕਿੰਨਾ ਕੁ ਇਹਦਾ ਖਰਚਾ ਹੈ, ਕਿੱਦਾਂ ਦੀ ਕੁਆਲਿਟੀ ਹੈ, ਕਿੱਥੋਂ ਦਾ ਇਹ ਬਣਿਆ ਹੋਇਆ, ਸਾਰਾ ਕੁਝ ਵਿਸਥਾਰ ਸਹਿਤ ਦੱਸਾਂਗੇ। ਸਾਡੇ ਨਾਲ ਹੋਣਗੇ ਸਰਦਾਰ ਜਸਵਿੰਦਰ ਸਿੰਘ ਜੀ, ਆਪਾਂ ਬਰੀਕੀ ਨਾਲ ਜਾਣਾਂਗੇ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਕੀ ਹਾਲ ਚਾਲ ਹੈ ਸਰ, ਠੀਕ ਹੋ ਜੀ? ਪਹਿਲਾਂ ਤੁਹਾਨੂੰ ਮੁਬਾਰਕਾਂ ਵੀ ਅੱਜ ਕੱਲ੍ਹ ਨਾ ਜਿਹੜਾ ਕਬੋਟਾ ਟਰੈਕਟਰ ਆ ਬਹੁਤ ਤੇਜ਼ੀ ਦੇ ਨਾਲ ਸਪੀਡ ਫੜੀ ਹੋਈ ਆ, ਘਰ ਘਰ ਜਾ ਰਿਹਾ।
ਬਿਲਕੁਲ ਜੀ, ਬਿਲਕੁਲ।
ਕਿਉਂ ਜਾ ਰਿਹਾ, ਮੈਨੂੰ ਇਹ ਗੱਲ ਦੱਸੋ ਵੀ ਕਿਉਂ ਜਾ ਰਿਹਾ, ਕਿਉਂ ਕਿਸਾਨਾਂ ਦੀ ਪਸੰਦ ਬਣਿਆ ਹੋਇਆ?
ਬਿਲਕੁਲ, ਅ, ਤੁਹਾਡੀ ਸਾਰੀ ਜਿਹੜੀ ਗੱਲਾਂ ਨੇ ਸਾਰੇ ਡਿਟੇਲ ਦੇ ਉੱਤੇ ਆਪਾਂ ਗੱਲ ਕਰਾਂਗੇ ਤੇ ਸਭ ਤੋਂ ਪਹਿਲੇ ਸਰੋਤਿਆਂ ਨੂੰ ਜਸਵਿੰਦਰ ਸਿੰਘ ਵੱਲੋਂ ਵੀ ਤੇ ਕਬੋਟਾ ਏਜੰਸੀ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜੀ। ਜੀ।
ਤੇ ਨਾਲ ਹੀ Bhatti Kumbherwalia ਜੀ, ਦੁਬਾਰਾ ਫਿਰ ਆਪਾਂ ਰੂਬਰੂ ਹੋ ਰਹੇ ਹਾਂ।
ਹਾਂ, thank you sir.
ਤੇ ਅੱਜ ਆਪਾਂ ਨਵੇਂ ਵਿਸ਼ਿਆਂ ਦੇ ਉੱਤੇ ਗੱਲਬਾਤ ਕਰਾਂਗੇ, ਜਿਵੇਂ ਲਾਸਟ ਟਾਈਮ ਆਪਾਂ ਗੱਲਬਾਤ ਕੀਤੀ ਸੀਗੀ।
ਹਾਂਜੀ।
ਤੇ ਬੇਸਿਕਲੀ ਆਪਾਂ ਇੱਕ ਤਾਂ ਕੰਪਨੀ ਦੇ ਪਿਛੋਕੜ ਬਾਰੇ ਗੱਲ ਕਰਦੇ ਹਾਂ, ਕਈ ਵਾਰ ਹੈ ਨਾ, ਕਈ ਵਾਰ ਡਾਊਟ ਹੁੰਦਾ ਕਸਟਮਰਾਂ ਦੇ ਵਿੱਚ। ਤੇ ਕਬੋਟਾ ਜਿਹੜੀ ਕੰਪਨੀ ਹੈ, ਅ, ਅਠਾਰਾਂ ਸੌ ਨੱਬੇ ਦੇ ਵਿੱਚ ਓਸਾਕਾ ਜਾਪਾਨ ਦੇ ਵਿੱਚ ਕੰਪਨੀ ਨੇ ਬਿਜ਼ਨਸ ਸਟਾਰਟ ਕੀਤਾ ਸੀ।
ਅਠਾਰਾਂ ਸੌ ਨੱਬੇ ਦੇ ਵਿੱਚ?
ਹਾਂ, ਤੁਸੀਂ ਦੇਖੋ ਜੀ, ਤੇ ਤਕਰੀਬਨ ਇੱਕ ਸੌ ਪੈਂਤੀ ਸਾਲ ਹੋ ਗਏ ਨੇ ਕੰਪਨੀ ਨੂੰ।
ਜੀ ਬਿਲਕੁਲ ਹਾਂ।
ਤੇ ਅੱਜ ਵਰਲਡ ਵਾਈਡ ਕਬੋਟਾ ਜਿਹੜੀ ਕੰਪਨੀ ਹੈ, ਮਤਲਬ ਡੇ ਬਾਈ ਡੇ ਗਰੋ ਕਰਦੀ ਪਈ ਹੈ।
ਜੀ।
ਤੇ ਮੇਨ ਕੰਟਰੀ ਜਿਵੇਂ ਲਾ ਕੇ ਚੱਲੀਏ, ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਸਾਰੀ ਕੰਟਰੀਆਂ ਦੇ ਵਿੱਚ ਕਬੋਟਾ ਦਾ ਬਿਜ਼ਨਸ ਬਹੁਤ ਵਧੀਆ ਚੱਲ ਰਿਹਾ।
ਬਹੁਤ ਵਧੀਆ ਚੱਲ ਰਿਹਾ।
ਤੇ ਇੰਡੀਆ ਵਿੱਚ ਕਬੋਟਾ ਕੰਪਨੀ ਨੇ ਦੋ ਹਜ਼ਾਰ ਦਸ ਦੇ ਵਿੱਚ ਐਂਟਰੀ ਕੀਤੀ।
ਤੇ ਤੁਸੀਂ ਦੇਖੋਗੇ ਅੱਜ ਇੰਡੀਆ ਦੀ ਹਰ ਸਟੇਟ ਦੇ ਵਿੱਚ ਆਪਣੀ ਡੀਲਰਸ਼ਿਪਾਂ ਨੇ।
ਹਾਂ। ਬਿਲਕੁਲ, ਪੰਦਰਾਂ ਸਾਲਾਂ ਦੇ ਵਿੱਚ ਬਹੁਤ ਜ਼ਿਆਦਾ ਤਰੱਕੀ ਕੀਤੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹੈ ਨਾ ਜੀ? ਹੂੰ
ਤੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦਾ ਤੁਹਾਨੂੰ ਕੋਈ ਇੱਦਾਂ ਜ਼ਿਲ੍ਹਾ ਨਹੀਂ ਮਿਲੇਗਾ ਜਿੱਥੇ ਕੁਬੋਟਾ ਦੀ ਏਜੰਸੀ ਨਹੀਂ ਹੈ।
ਜੀ।
ਠੀਕ ਹੈ।
ਹੂੰ
ਤੇ ਦੂਜੀ ਆਪਾਂ ਗੱਲ ਕਰੀਏ, ਪ੍ਰੋਡਕਟ ਬਾਰੇ ਗੱਲ ਕਰੀਏ, ਜੇ ਟਰੈਕਟਰਾਂ ਬਾਰੇ ਗੱਲ ਕਰੀਏ ਤੇ ਕੁਬੋਟਾ ਕੰਪਨੀ ਦੇ ਤਿੰਨ ਸੀਰੀਜ਼ ਇੰਡੀਆ ਦੇ ਵਿੱਚ ਆਉਂਦੀਆਂ ਨੇ, A B ਸੀਰੀਜ਼, L series ਤੇ M U series ਆਉਂਦੀ ਹੈ।
ਹਾਂ ਹਾਂਜੀ ਜੀ, ਹੂੰ
ਠੀਕ ਹੈ। ਜੇ ਡਿਟੇਲ 'ਚ ਗੱਲ ਕਰੀਏ, ਜਿਹੜੀ ਇਹ A B series ਹੈ, ਮਤਲਬ ਜਿਵੇਂ ਬਾਗਬਾਨੀ ਡਿਪਾਰਟਮੈਂਟ ਹੈ ਨਾ, ਜਿਹੜੇ ਬਾਗਬਾਨੀ ਦੀ ਖੇਤੀਬਾੜੀ ਕਰਦੇ ਜ਼ਿਮੀਂਦਾਰ, ਉਹਨਾਂ ਲਈ A B series ਹੈ, ਇੱਕੀ ਪਾਵਰ, ਚੌਵੀ ਪਾਵਰ, ਸਤਾਈ ਪਾਵਰ, ਜਿਹਦੇ 'ਚ ਬਾਗਬਾਨੀ ਡਿਪਾਰਟਮੈਂਟ ਸਬਸਿਡੀ ਦਿੰਦਾ ਤੇ ਉਹ ਜ਼ਿਮੀਂਦਾਰ ਇਸ ਟਰੈਕਟਰ ਨੂੰ ਬਹੁਤ ਪਸੰਦ ਕਰ ਰਹੇ ਨੇ।
ਜੀ ਜੀ, ਹੂੰ ਹਾਂਜੀ ਜੀ।
ਤੇ ਇੰਡੀਆ 'ਚ ਤੁਸੀਂ ਦੇਖੋਗੇ ਜਿੱਥੇ ਵੀ ਕਿਤੇ ਬਾਗਬਾਨੀ ਦੀ ਖੇਤੀ ਹੁੰਦੀ ਹੈ, ਕੁਬੋਟਾ ਉੱਥੇ ਨੰਬਰ ਇੱਕ ਮਿਲੇਗਾ।
ਹੂੰ ਬਿਲਕੁਲ ਮਿਲੂਗਾ, ਸਹੀ ਗੱਲ ਹੈ ਜੀ।
ਠੀਕ ਹੈ।
ਹਾਂਜੀ।
ਤੇ ਦੂਜੀ ਗੱਲ ਕਰੀਏ, ਇੱਕ L series ਆਉਂਦੀ ਹੈ। L series ਮਤਲਬ ਲਾਈਟ weight series ਹੈ, ਇਹ ਟੋਟਲੀ ਇੰਪੋਰਟਡ ਸੀਰੀਜ਼ ਹੈ, ਮਤਲਬ ਟੋਟਲੀ ਇੰਪੋਰਟਡ ਹੈ।
ਜੀ। ਹੂੰ
ਜਿਵੇਂ ਅੱਜ ਕੱਲ੍ਹ ਪੰਜਾਬ ਦੇ ਵਿੱਚ ਜਿਹੜੇ ਆਪਣੇ ਆ ਬੂਮ ਸਪਰੇਅਰ ਨੇ, ਠੀਕ ਹੈ ਨਾ, ਇਹ ਅੱਜ ਕੱਲ੍ਹ ਬਹੁਤ ਪ੍ਰਚਲਿਤ ਹੋ ਰਹੇ ਨੇ।
ਜੀ, ਹੂੰ ਹਾਂ ਬਿਲਕੁਲ।
ਠੀਕ ਹੈ। ਤੇ ਲੋਕਾਂ ਨੂੰ ਜਿਨ੍ਹਾਂ ਨੂੰ ਤਕਨੀਕੀ ਤੌਰ ਤੇ ਜਾਣਕਾਰੀ ਹੈ, ਉਹ ਕੁਬੋਟਾ L ਪੰਤਾਲੀ ਜ਼ੀਰੋ ਅੱਠ ਇੱਕ ਮਾਡਲ ਆਉਂਦਾ, ਉਹ ਲਾਈਟ weight model ਹੈ, ਤਕਰੀਬਨ ਤੇਰਾਂ ਚੌਦਾਂ ਕੁਇੰਟਲ ਦੀ ਰੇਂਜ 'ਚ ਉਹਦਾ ਵਜਨ ਹੈਗਾ ਤੇ ਉਹ ਬੂਮ ਸਪਰੇਅਰ ਤੇ ਬਹੁਤ ਵਧੀਆ ਕੰਮ ਕਰਦਾ ਪ੍ਰੋਡਕਟ, ਉਹ ਕਾਮਯਾਬ ਜੀ, ਉਹ ਲੋਕਾਂ ਨੂੰ ਬਹੁਤ ਪਸੰਦ ਹੈ।
ਹੂੰ ਹੂੰ ਜੀ। ਕਾਮਯਾਬ ਹੋ ਗਿਆ। ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ M U series. M U series company ਦੇ ਤਿੰਨ ਮਾਡਲ ਆਉਂਦੇ ਨੇ ਤੇ ਇੱਕ ਰੀਸੈਂਟਲੀ ਪੱਟੀ ਜੀ ਕੰਪਨੀ ਨੇ ਲਾਂਚ ਕੀਤਾ ਮਾਡਲ ਬਿਆਲੀ ਜ਼ੀਰੋ ਇੱਕ M U series.
ਹੂੰ ਜੀ।
M U series ਮਤਲਬ ਮਲਟੀ ਯੂਟਿਲਿਟੀ ਵਹੀਕਲ ਟਰੈਕਟਰ, ਤੁਸੀਂ ਐਗਰੀਕਲਚਰ ਦੇ ਨਾਲ ਨਾਲ।
ਹੂੰ ਨਵਾਂ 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 ਲਾਂਚ ਕੀਤਾ ਹੈ।
ਹਾਂਜੀ ਹਾਂਜੀ, M U multi utility vehicles ਨੇ, ਜਿਵੇਂ ਇੱਥੇ ਵੀ ਲਿਖਿਆ M U ਪਚਵੰਜਾ ਜ਼ੀਰੋ ਦੋ ਮਲਟੀ ਯੂਟਿਲਿਟੀ ਵਹੀਕਲ, ਮਤਲਬ ਇਹ ਜਿਹੜੇ ਟਰੈਕਟਰ ਹੈ ਤੁਸੀਂ ਖੇਤੀਬਾੜੀ ਦੇ ਨਾਲ ਨਾਲ ਕਮਰਸ਼ੀਅਲੀ ਵੀ ਯੂਜ਼ ਕਰ ਸਕਦੇ ਹੋ।
okay. ਹਾਂਜੀ। ਹੂੰ ਠੀਕ ਹੈ ਜੀ, ਵਰਤ ਸਕਦੇ ਹਾਂ। ਹਾਂਜੀ।
ਤੇ ਇੱਕ ਬਿਆਲੀ ਜ਼ੀਰੋ ਟਰੈਕਟਰ ਲਾਂਚ ਕੀਤਾ, ਉਹ ਦਰਮਿਆਨੇ ਜ਼ਿਮੀਂਦਾਰ ਸਾਨੂੰ ਕਈ ਵਾਰ ਕਹਿੰਦੇ ਸੀ ਕਿ ਸਰ ਤੁਸੀਂ ਛੋਟਾ ਟਰੈਕਟਰ ਲੈ ਕੇ ਆਓ, ਤੇ ਉਹ ਕੰਪਨੀ ਨੇ ਇੱਕ ਬਿਆਲੀ ਪਾਵਰ ਦੇ ਵਿੱਚ ਲਾਂਚ ਕੀਤਾ।
ਹੂੰ ਹਾਂਜੀ ਜੀ।
ਉਸ ਤੋਂ ਬਾਅਦ ਜਿਹੜੇ ਦੋ ਮਾਡਲ ਨੇ, ਇੱਕ ਪਚਵੰਜਾ ਜ਼ੀਰੋ ਦੋ ਪਲੱਸ ਇੱਕ ਪੰਤਾਲੀ ਜ਼ੀਰੋ ਇੱਕ, ਇਹ ਦੋਨੋਂ ਮਾਡਲ ਕੰਪਨੀ ਨੇ ਪੰਪਾ ਲਿਫਟ ਦੇ ਨਾਲ ਲਾਂਚ ਕੀਤੇ ਨੇ।
ਹੂੰ ਜੀ। ਅੱਛਾ, ਪੰਪਾ ਲਿਫਟ ਲਾਤੀ।
ਪੰਪਾ ਲਿਫਟ ਬਿਲਕੁਲ ਜੀ, ਹੈ ਨਾ।
ਓਕੇ।
ਤੇ ਹੁਣ ਤੁਸੀਂ ਦੇਖੋ ਕੰਪਨੀ ਦਾ ਇੰਜਨ ਆਪਦਾ, ਜਾਪਾਨ ਤੋਂ ਇੰਜਨ ਆਉਂਦਾ ਕੰਪਨੀ ਦਾ, ਗੇਅਰ ਬਾਕਸ ਇਹਨਾਂ ਦਾ synchromesh, fully synchromesh gear box ਹੋ ਗਿਆ, ਤੇ ਲਿਫਟ ਵੀ ਕੁਬੋਟਾ ਦੀ ਆਪਦੀ ਹੋ ਗਈ, ਪੰਪਾ ਲਿਫਟ ਹੋ ਗਈ।
ਹਾਂਜੀ। ਹੂੰ ਬਿਲਕੁਲ ਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ। ਤੇ ਹੁਣ ਟੋਟਲੀ ਜਿਹੜਾ ਪ੍ਰੋਡਕਟ ਹੈਗਾ ਬਈ ਜ਼ਿਮੀਦਾਰ ਦੇ ਹੱਕ ਦਾ ਟਰੈਕਟਰ ਹੈ।
ਹਾਂ। ਹੂੰ
ਠੀਕ ਹੈ।
ਹਾਂ, ਕੁੱਲ ਮਿਲਾ ਕੇ ਆਪਾਂ ਇਹ ਕਹਿ ਦਈਏ ਵੀ ਇਕੱਲੇ ਕੰਪਨੀ ਟਾਇਰ ਐਮ ਆਰ ਐਫ ਦੇ ਵਰਤਦੀ ਆ, ਬਾਕੀ ਸਾਰਾ ਕੁਝ ਆਪਣਾ।
ਹਾਂ, ਤੁਸੀਂ ਦੇਖੋ ਗੱਲ ਹੀ ਬੜੀ ਸੋਹਣੀ ਕੀਤੀ।
ਹਾਂਜੀ।
ਕੰਪਨੀ ਸਿਰਫ ਜਿਹੜੇ ਟਾਇਰ ਹੈ ਐਮ ਆਰ ਐਫ ਦੇ ਪਾਉਂਦੀ ਹੈ ਕੁਬੋਟਾ 'ਚ, ਦੂਜਾ ਟਾਇਰ ਨਹੀਂ ਮਿਲੇਗਾ ਤੁਹਾਨੂੰ।
ਹਾਂ ਹਾਂ, ਸਹੀ ਗੱਲ ਹੈ ਜੀ।
ਤੇ ਬੈਟਰੀ ਜਿਹੜੀ ਹੈ ਉਹ ਆਕਸਾਈਡ ਦੀ ਹੋਏਗੀ, ਮਤਲਬ ਹਰ ਚੀਜ਼ ਜਿਹੜੀ ਟੌਪ ਬ੍ਰਾਂਡ ਹੈ ਉਹ ਕੰਪਨੀ ਨੇ ਇਹਦੇ ਵਿੱਚ ਯੂਜ਼ ਕਰਨੀ ਹੈ।
ਹੂੰ ਉਹ ਸਾਈਡ ਦੀ ਹੋਊਗੀ। ਹਾਂ ਜੀ, ਜਿਨ੍ਹਾਂ ਤੇ ਲੋਕਾਂ ਨੂੰ ਭਰੋਸਾ ਬਣਿਆ ਹੋਇਆ ਹਨਾ ਜੀ।
ਭਰੋਸਾ, ਬਿਲਕੁਲ ਬਿਲਕੁਲ, ਹੈ ਨਾ। ਹੂੰ ਹੂੰ ਤੇ ਚਲੋ ਆਪਾਂ ਥੋੜਾ ਫੀਚਰਾਂ ਬਾਰੇ ਡਿਟੇਲ 'ਚ ਗੱਲ ਕਰੀਏ।
ਹਾਂ, ਹਾਂਜੀ ਹਾਂਜੀ ਹਾਂਜੀ।
ਜਿਵੇਂ ਕਿ ਦੇਖੋ ਜੀ, ਆ ਪਚਵੰਜਾ ਜ਼ੀਰੋ ਦੋ ਮਾਡਲ ਹੈ ਐਮ ਯੂ।
ਜੀ।
ਇਹ ਡਿਜ਼ਾਈਨ ਕੁਬੋਟਾ ਜਾਪਾਨ ਦੇ ਵਿੱਚ ਡਿਜ਼ਾਈਨ ਕੀਤਾ ਗਿਆ ਹੈ।
ਜੀ।
ਪਚਵੰਜਾ ਐਚ ਪੀ ਕੈਟਾਗਰੀ ਦਾ ਪ੍ਰੋਡਕਟ ਹੈ।
ਠੀਕ ਹੈ ਜੀ।
ਤੇ ਸੈਕਿੰਡ ਜਨਰੇਸ਼ਨ ਪ੍ਰੋਡਕਟ ਹੈ, ਟੂ ਮਤਲਬ ਸੈਕਿੰਡ ਜਨਰੇਸ਼ਨ ਹੈ। ਹਾਂ, ਉਸ ਤੋਂ ਅਪਗ੍ਰੇਡ ਕੀਤਾ ਕੁਬੋਟਾ ਨੇ।
ਜੀ।
ਤੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਇੰਜਨ ਦੇ ਵਿੱਚ E C D S technology ਹੈ, ਇਕੋਸੈਂਟ੍ਰਿਕ ਡਾਇਰੈਕਟ ਇੰਜੈਕਸ਼ਨ ਸਿਸਟਮ ਹੈ।
ਹਾਂਜੀ ਜੀ।
ਮਤਲਬ ਪਿਸਟਨਾਂ ਦੇ ਉੱਤੇ ਜਿਹੜਾ ਡੀਜ਼ਲ ਦਾ ਸਪਰੇ ਨੱਬੇ ਡਿਗਰੀ ਨਾਲ ਸਪਰੇ ਹੁੰਦਾ, ਡੀਜ਼ਲ ਦਾ ਨੱਬੇ ਡਿਗਰੀ ਨਾਲ ਪਿਸਟਨ ਤੇ ਸਪਰੇ ਹੁੰਦਾ।
ਠੀਕ ਹੈ ਜੀ।
ਠੀਕ ਹੈ, ਜਿਹਦੇ ਨਾਲ ਕਿ ਫੁਆਰਾ ਵਧੀਆ ਬਣਦਾ ਤੇ ਡੀਜ਼ਲ ਵਧੀਆ ਮੱਚਦਾ।
ਹੂੰ।
ਦੂਜਾ ਫੋਰ ਵਾਲਵ ਸਿਸਟਮ ਹੈ ਇਹਦੇ ਵਿੱਚ।
ਠੀਕ ਹੈ ਜੀ।
ਇੱਕ ਪਿਸਟਨ ਦੇ ਉੱਤੇ ਚਾਰ ਵਾਲਵ ਲੱਗੇ ਨੇ ਤੇ ਚਾਰ ਸਿਲੰਡਰ ਨੇ, ਪੰਤਾਲੀ ਤੇ ਪਚਵੰਜਾ ਦੋਨੋਂ, ਸੋਲਾਂ ਵਾਲਵ ਕੰਮ ਕਰਦੇ ਇਹਦੇ 'ਚ।
ਓਕੇ। ਠੀਕ ਆ।
ਠੀਕ ਹੈ, ਦੇਖੋ ਜੀ ਕਿੱਥੇ ਮਤਲਬ ਛੇ ਵਾਲਵ ਨੇ ਕੰਮ ਕਰਨਾ ਕਈਆਂ 'ਚ, ਇੱਥੇ ਸੋਲਾਂ ਵਾਲਵ ਨੇ ਕਰਨਾ।
ਬਿਲਕੁਲ ਜੀ।
ਅੱਠ ਦੇ ਵਿੱਚੋਂ ਜਿਹੜੀ ਏਅਰ ਇਨਟੇਕ ਹੁੰਦੀ ਹੈ ਅੰਦਰ ਜਾਂਦੀ ਹੈ ਤੇ ਐਗਜ਼ੌਸਟ ਜਿਹੜੀ ਗੈਸਾਂ ਬਾਹਰ ਨਿਕਲਦੀ ਹੈ ਅੱਠ ਚੋਂ ਬਾਹਰ ਨਿਕਲਦੀ ਹੈ, ਜਿਹਦੇ ਨਾਲ ਜਿੰਨਾ ਵੀ ਡੀਜ਼ਲ ਆਪਾਂ ਇੰਜਨ ਨੂੰ ਦਿੰਦੇ ਆ ਉਹ ਸਾਰਾ ਮੱਚਦਾ ਹੈ ਜੀ, ਸਾਰਾ ਬਲਦਾ ਹੈ।
ਸਹੀ ਗੱਲ, ਸਹੀ ਗੱਲ।
ਠੀਕ ਹੈ, ਤੇ ਇਸੇ ਕਰਕੇ ਜਿਹੜੇ ਵੀ ਜ਼ਿਮੀਦਾਰ ਕੁਬੋਟਾ ਟਰੈਕਟਰ ਚਲਾਉਂਦੇ ਨੇ, ਡੀਜ਼ਲ ਵੱਲੋਂ ਮਤਲਬ ਕਹਿੰਦੇ ਜੀ ਬਹੁਤ ਵਧੀਆ ਟਰੈਕਟਰ ਹੈ।
ਹਾਂਜੀ, ਹਾਂ, ਸਹੀ ਗੱਲ ਆ।
ਇੱਕ ਹੋਰ ਤੁਸੀਂ ਦੇਖੋਗੇ ਅੱਜ ਕੱਲ ਪੰਜਾਬ ਦੇ ਵਿੱਚ ਜੇ ਕਿਸੇ ਜ਼ਿਮੀਦਾਰ ਨੇ ਇੱਕ ਟਰੈਕਟਰ ਲਿਆ, ਅੱਜ ਸਾਡੇ ਕੋਲ ਇਹ ਜਿਹੇ ਕਸਟਮਰ ਪੰਜਾਬ ਦੇ ਵਿੱਚ ਹੋ ਗਏ ਨੇ ਜਿਹੜੇ ਤਿੰਨ ਟਰੈਕਟਰ, ਚਾਰ ਟਰੈਕਟਰ ਕੁਬੋਟਾ ਰੱਖ ਰਹੇ ਨੇ, ਜਿਨ੍ਹਾਂ ਨੂੰ ਇੱਕ ਵਾਰ ਟੇਸਟ ਪੈ ਗਿਆ ਕੁਬੋਟਾ ਦਾ, ਫਿਰ ਨਹੀਂ ਉਹ ਕਿਤੇ ਜਾਂਦਾ ਜੀ।
ਬਿਲਕੁਲ ਜੀ, ਸਹੀ ਗੱਲ ਹੈ। ਜਿਹਨੇ ਇੱਕ ਵਾਰ ਟਰੈਕਟਰ ਲੈ ਲਿਆ ਤਾਂ ਮੈਂ ਹੋਰ ਕੋਈ ਟਰੈਕਟਰ ਲੈਂਦਾ ਨਹੀਂ। ਲੈ ਜਾਂਦਾ ਕਿਉਂ ਨਹੀਂ, ਤੁਹਾਨੂੰ ਉਹ ਵੀ ਦੱਸਾਂਗੇ ਕਿਉਂ ਨਹੀਂ ਲੈ ਜਾਂਦਾ।
ਹੂੰ ਹੂੰ
ਵੀ ਇੱਕ ਤਾਂ ਨਾ ਧਰਮੇ ਜਿਹੜੀ ਇਹਦੀ ਤਕਨੀਕ ਹੈ ਇਸੇ ਤਰੀਕੇ ਨਾਲ ਬਣੀ ਹੋਈ ਹੈ, ਤੁਹਾਨੂੰ ਕਿਸੇ ਵੀ ਮਾਡਲ ਦੇ ਵਿੱਚ ਨਾ ਇਹਦੇ ਹੀਟ ਗਾਰਡ ਮਿਲਣਗੇ ਨਹੀਂ। ਇਹਦੀ ਇੰਜਨ ਦੀ ਸੈਟਿੰਗ ਇੰਨੀ ਘੈਂਟ ਆ ਵੀ ਇਹਦੇ ਇੰਜਨ ਦਾ ਸੇਕ ਨਾ ਡਰਾਈਵਰ ਦੇ ਪੈਰਾਂ ਤੱਕ ਪਹੁੰਚਦਾ ਹੀ ਨਹੀਂ। ਇਹ ਗੱਲ ਘੈਂਟ ਹੈ। ਅੱਗੇ ਦੱਸਿਓ ਜੀ।
ਹਾਂ, ਦੂਸਰੀ ਚੀਜ਼ ਹੈ ਨਾ, ਇੱਕ ਤਾਂ ਇੰਜਨ ਬਾਰੇ ਗੱਲ ਕਰ ਲਿਆ, ਦੂਸਰੀ ਕਈ ਕਹਿੰਦੇ ਕੁਬੋਟਾ ਟਰੈਕਟਰ ਵਾਈਬ੍ਰੇਟ ਨਹੀਂ ਕਰਦਾ ਸਰ।
ਹਾਂ।
ਕਾਰਨ ਕੀ ਹੈ ਕਿ ਇਹਦੇ ਜੇ ਇੰਜਨ ਦੇ ਵਿੱਚ ਬੈਲੈਂਸਰ ਸ਼ਾਫਟਸ ਨੇ ਇਹ ਤੁਹਾਨੂੰ ਹਾਈ ਰੇਂਜ ਦੀ ਜਿਹੜੀ ਕਾਰਾਂ ਨੇ ਉਹਦੇ ਵਿੱਚ ਮਿਲਣਗੇ, ਸਿਰਫ ਟਰੈਕਟਰਾਂ ਦੇ ਵਿੱਚ ਕੁਬੋਟਾ 'ਚ ਹੈ ਬੈਲੈਂਸਰ ਸ਼ਾਫਟ, ਜਿਹਦੇ ਕਰਕੇ ਇਹ ਵਾਈਬ੍ਰੇਟ ਨਹੀਂ ਕਰਦਾ।
ਜੀ,
ਤੁਸੀਂ ਫੋਨ ਸੁਣਨਾ ਫੋਨ ਸੁਣ ਸਕਦੇ ਹੋ ਟਰੈਕਟਰ ਉੱਤੇ ਬੈਠ ਕੇ ਬੜੇ ਆਰਾਮ ਨਾਲ।
ਹਾਂ।
ਅੱਗੇ ਆ ਜਾਈਏ ਆਪਾਂ ਇਹਦੇ ਫਰੰਟ ਤੇ, ਇਹ ਤੁਸੀਂ ਦੇਖੋਗੇ ਇੱਥੇ ਬੈਵਲ ਗੇਅਰ ਲੱਗਿਆ ਹੋਇਆ।
ਹੂੰ।
ਬਿਲਕੁਲ ਜੀ, ਬਿਲਕੁਲ ਸੀਲਡ ਹਿੱਸਾ ਹੈ।
ਹਾਂਜੀ।
ਹੈਨਾ, ਜਿਵੇਂ ਤੁਸੀਂ ਕੱਦੂ ਕਰਨਾ ਜਾਂ ਪਾਣੀ 'ਚ ਕੇ ਟਰੈਕਟਰ ਨੂੰ ਵਾਹੀ ਕਰਨੀ ਹੈ ਤੇ ਕਈ ਟਰੈਕਟਰਾਂ 'ਚ ਕ੍ਰੋਸ ਹੁੰਦੇ ਨੇ, ਪਾਣੀ ਅੰਦਰ ਟੱਚ ਕਰਦਾ, ਤਾਂ ਬਿਲਕੁਲ ਹਿੱਸਾ ਸੀਲਡ ਹੈ।
ਸਹੀ ਗੱਲ ਹੈ ਜੀ।
ਠੀਕ ਹੈ, ਤੇ ਦੂਸਰਾ ਬੈਵਲ ਗੇਅਰ ਹੋਣ ਕਰਕੇ ਜਿਹੜੀ ਇਹਦੀ ਕਟਾਈ ਹੈ, ਕਟਾਈ ਸਾਰੇ ਟਰੈਕਟਰਾਂ ਤੋਂ ਵੱਧ ਹੈ, ਟਰੈਕਟਰ ਵੱਧ ਹੈ ਟਰੈਕਟਰ ਦੀ, ਹੈ ਨਾ।
ਹੂੰ ਹਾਂਜੀ।
ਉਹ ਚੀਜ਼ ਆ ਗਈ
ਵੀ ਇਹਦਾ ਘੇਰਾ ਨੇੜੇ ਮੁੜਿਆ ਆਉਂਦਾ ਇਹ।
ਹਾਂ, ਘੇਰਾ ਨੇੜੇ ਮੁੜਿਆ ਹੁੰਦਾ, ਬਿਲਕੁਲ ਬਿਲਕੁਲ ਜੀ, ਹੈ ਨਾ। ਤੇ ਉਸ ਤੋਂ ਬਾਅਦ ਜਿਹੜਾ ਪਾਵਰ ਸਟੀਅਰਿੰਗ ਹੈ, ਉਹ ਵੀ ਡਬਲ ਐਕਟਿੰਗ ਹੈ, ਮਤਲਬ ਡਬਲ ਸਿਲੰਡਰ ਲੱਗੇ ਨੇ ਪਾਵਰ ਸਟੀਅਰਿੰਗ ਦੋਨੇ ਪਾਸੇ ਅਲੱਗ-ਅਲੱਗ ਹੈ ਜੀ।
ਹਾਂਜੀ, ਠੀਕ ਹੈ ਜੀ, ਦੋਨੇ ਪਾਸੇ ਅਲੱਗ-ਅਲੱਗ? ਓਕੇ, ਠੀਕ ਹੈ ਜੀ।
ਠੀਕ ਹੈ, ਉਸ ਤੋਂ ਬਾਅਦ ਜਿਹੜਾ ਗੇਅਰ ਬਾਕਸ ਹੈ ਟਰੈਕਟਰ ਦੇ ਵਿੱਚ, ਉਸ ਫੁੱਲੀ ਸਿੰਕਰੋਮੈਸ਼ ਗੇਅਰ ਬਾਕਸ ਹੈ।
ਹਾਂਜੀ, ਅੱਛਾ।
ਮਤਲਬ ਇਹ ਸਟੈਂਡਰਡ ਫਿਟਮੈਂਟ ਦੇ ਵਿੱਚ ਹੈ, ਇਦਾਂ ਨਹੀਂ ਕਿ ਕਈ ਆਪਾਂ ਅਲੱਗ ਮਾਡਲ ਹੈ।
ਹੂੰ ਜੀ।
ਕੋਈ ਵੀ ਟਰੈਕਟਰ ਕੁਬੋਟਾ ਖਰੀਦੇਗਾ ਤੁਹਾਨੂੰ ਸਟੈਂਡਰਡ ਫਿਟਮੈਂਟ ਦੇ ਵਿੱਚ ਸਿੰਕਰੋਮੈਸ਼ ਗੇਅਰ ਬਾਕਸ ਮਿਲੇਗਾ।
ਓਕੇ। ਹੂੰ
ਤੁਸੀਂ ਦੇਖੋਗੇ ਟਰਾਂਸਪੋਰਟ ਲੌਕ ਵਾਲਵ ਹੈ, ਜਦੋਂ ਆਪਾਂ ਕੋਈ ਚੀਜ਼ ਟਰਾਂਸਪੋਰਟ ਕਰਨੀ ਹੈ, ਪਿੱਛੇ ਵੱਡੇ ਇੰਪਲੀਮੈਂਟ ਪਾਏ ਨੇ, ਠੀਕ ਹੈ, ਤੁਸੀਂ ਟਰਾਂਸਪੋਰਟ ਲੋਕ ਵਾਲਵ ਔਨ ਕਰ ਦਿਓ ਤੇ ਜਿਹੜਾ ਪਿੱਛੋਂ ਕਨੈਕਟ ਹੈ ਲਿਫਟ ਦਾ, ਉਹ ਬੰਦ ਹੋ ਜਾਏਗਾ।
ਅੱਛਾ।
ਮਤਲਬ ਇਹ ਹੈ ਕਿ ਜਿਹੜੇ ਇੰਪਲੀਮੈਂਟ ਹੈ ਤੁਹਾਡੇ, ਹੈਵੀ ਇੰਪਲੀਮੈਂਟ ਹੈਗੇ, ਉਹ ਇਦਾਂ ਹੈ ਕਿ ਥੱਲੇ ਨਹੀਂ ਆਣਗੇ, ਉੱਪਰ ਨਹੀਂ ਆਣਗੇ, ਇੱਕ ਜਗ੍ਹਾ ਤੇ ਲੌਕ ਹੋ ਜਾਣਗੇ ਉਹ।
ਲੋਕ ਹੋ ਜਾਣਗੇ।
ਹਾਂ, ਲੌਕ ਹੋ ਜਾਣਗੇ ਬਿਲਕੁਲ।
ਜਾ ਕੇ ਐਡਜਸਟੇਬਲ ਹੈ ਇਹ?
ਹਾਂ, ਐਡਜਸਟੇਬਲ ਹੈ। ਜੇ ਤੁਸੀਂ ਦੂਰ ਜਾਣਾ ਵੱਡੇ ਇੰਪਲੀਮੈਂਟ ਲਾ ਕੇ ਹੈ ਨਾ, ਫਿਰ ਲਿਫਟ ਦਾ ਕੋਈ ਕੰਮ ਹੈ ਨਹੀਂਗਾ, ਤੇ ਇਹਦੇ ਨਾਲ ਕੀ ਹੈ ਕਿ ਉਹ ਤੁਹਾਡਾ ਡਿਸਕਨੈਕਟ ਹੋ ਜਾਏਗਾ।
ਓਕੇ, ਇੱਥੇ ਮਤਲਬ ਬੰਨੀ ਜਾਊ।
ਬੰਨੀ ਜਾਏਗੀ ਲਿਫਟ, ਹੈ ਨਾ?
ਲਿਫਟ ਬੰਨੀ ਜਾਊ।
ਹਾਂ, ਕੋਈ ਡਰਾਈਵਰ ਨੂੰ ਡਰ ਨਹੀਂ ਕਿ ਇੰਪਲੀਮੈਂਟ ਥੱਲੇ ਆ ਜਾਣਗੇ, ਹੈ ਨਾ, ਗਿਰਨਗੇ ਜਾਂ ਕੋਈ ਵੀ ਨੁਕਸਾਨ ਹੋ ਸਕਦਾ। ਇਹ ਟਰਾਂਸਪੋਰਟ ਲੋਕ ਵਾਲਵ ਐਕਸਟਰਾ ਫੀਚਰ ਹੈ ਇਹਦੇ 'ਚ।
ਇਹ ਇੱਥੋਂ ਹੀ ਮਜ਼ਬੂਤੀ ਵੀ ਪਤਾ ਲੱਗਦਾ ਵੀ ਲਿਫਟ ਦੀ ਮਜ਼ਬੂਤੀ ਕਿੰਨੀ ਆ।
ਬਿਲਕੁਲ ਬਿਲਕੁਲ ਬਿਲਕੁਲ, ਸਹੀ ਗੱਲ ਹੈ।
ਕਿਉਂਕਿ ਅਗਲਾ ਕਹਿੰਦਾ ਨਾ ਯਾਰ ਵੀ ਇੱਥੇ ਬੰਨ ਦੋ, ਮੁੜ ਕੇ ਜੇ ਸੂਤ ਭਰ ਵੀ ਨੀਵੀਂ ਆ ਗਈ।
ਹਾਂ, ਹਾਂ।
ਇਹ ਇਹ ਉਹ ਚੀਜ਼ ਆ।
ਬਿਲਕੁਲ, ਹਾਂਜੀ। ਉਹਦੇ ਨਾਲ ਕੀ ਹੈ ਕਿ ਜਿੱਦਾਂ ਆਪਾਂ ਕਾਰਾਂ ਚਲਾਉਂਦੇ ਆ, ਹਾਈ ਸਪੀਡ ਤੇ ਜਾਂਦੇ, ਬਿਲਕੁਲ ਡਾਊਨ ਮਾਰ ਦਿੰਦੇ ਆ, ਕੋਈ ਆਵਾਜ਼ ਨਹੀਂ ਆਉਂਦੀ।
ਹੂੰ
ਸੇਮ ਤਕਨੀਕ ਇੱਧਰ ਹੈ ਜੀ।
ਨਹੀਂ ਕੁੜਰ ਜੇ ਕਰਦੇ ਹੁੰਦੇ ਆ, ਉਹ ਨਹੀਂ ਮਤਲਬ।
ਨਹੀਂ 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 ਨਹੀਂ, ਉਦਾਂ ਦਾ ਕੰਮ ਹੀ ਹੈ ਨਹੀਂ ਇਹਦੇ ਵਿੱਚ।
ਹਾਂਜੀ।
ਉਸ ਤੋਂ ਬਾਅਦ ਜਿਹੜੀ ਮੇਨ ਚੀਜ਼ ਹੈ, ਇੱਧਰ ਦੇਖੋ ਜੀ, ਆ ਪੋਂਪਾ ਲਿਫਟ।
ਆ ਪਿਆ।
ਜਿਹੜਾ ਕੁਬੋਟਾ ਟਰੈਕਟਰ, ਨਵਾਂ ਟਰੈਕਟਰ ਇਹ ਲਾਂਚ ਕੀਤਾ ਕੰਪਨੀ ਨੇ ਪੋਂਪਾ ਲਿਫਟ ਦੇ ਨਾਲ।
ਠੀਕ ਹੈ ਜੀ।
ਠੀਕ ਹੈ, ਇਹਦੇ ਵਿੱਚ ਪੋਂਪਾ ਲਿਫਟ ਦੇ ਵਿੱਚ ਜੋ ਫੀਚਰਸ ਨੇ, ਉਹ ਆਪਾਂ ਅੱਗੇ ਡਿਸਕਸ ਕਰਦੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਜੇ ਆਪਣੀਆਂ ਕਿੰਨੀਆਂ ਸਪੀਡਾਂ 'ਚ ਹੈ?
ਇਹ ਦੇਖੋ, ਬਾਰਾਂ ਪਲੱਸ ਚਾਰ ਸਪੀਡਾਂ ਦੇ ਵਿੱਚ ਹੈ।
ਹੂੰ।
ਬਾਰਾਂ ਸਪੀਡਾਂ ਅੱਗੇ ਨੇ, ਚਾਰ ਬੈਕ ਦੇ ਉੱਤੇ ਨੇ।
ਓਕੇ।
ਟੋਟਲ ਸੋਲਾਂ ਸਪੀਡਾਂ ਮਿਲਣਗੀਆਂ ਤੁਹਾਨੂੰ ਇਸ ਬਿਲਕੁਲ ਬਿਲਕੁਲ।
ਸੋਲਾਂ ਸਪੀਡਾਂ ਮਿਲ ਗਈਆਂ। ਠੀਕ ਹੈ ਜੀ। ਟਾਇਰ ਦੇ ਵਿੱਚ ਮਿਲਣਗੇ ਆਪਾਂ ਨੂੰ ਐਮ ਆਰ ਐਫ ਦੇ ਪ੍ਰੀਮੀਅਮ।
ਟਾਇਰ ਐਮ ਆਰ ਐਫ ਹੀ ਹੈ ਟਾਇਰ।
ਕਿੰਨੇ ਨੰਬਰ ਟਾਇਰ ਹੋਈ ਦਾ ਅਗਲਾ? ਨੌ ਪੰਜ ਚੌਵੀ।
ਦੇਖੋ ਜੀ। ਹੂੰ ਹੂੰ
ਓਕੇ, ਤੇ ਜੇ ਅੱਗੇ ਗੱਲ ਪਿਛਲੇ ਟਾਇਰਾਂ ਦੀ ਗੱਲ ਕਰੀਏ ਜੀ?
ਹਾਂਜੀ, ਸੋਲਾਂ ਨੂੰ ਅਠਾਈ ਦੇ ਪਿਛਲੇ ਟਾਇਰ ਨੇ।
ਹੂੰ।
ਸ਼ਕਤੀ ਲਾਈਫ ਜਿਹੜੇ ਐ ਟੌਪ ਕਲਾਸ ਐਮ ਆਰ ਐਫ ਦੇ ਵਿੱਚ ਆਉਂਦੇ, ਕੰਪਨੀ ਉਹ ਟਾਇਰ ਇਹਦੇ ਵਿੱਚ ਯੂਜ਼ ਕਰਦੀ ਹੈ।
ਠੀਕ ਹੈ ਜੀ।
ਹਾਂਜੀ, ਤੇ ਤੁਸੀਂ ਇਸ ਤੋਂ ਬਾਅਦ ਆਪਾਂ ਲਿਫਟ ਦੀ ਗੱਲ ਕਰੀਏ, ਆਪਾਂ ਕੰਪਨੀ ਨੇ ਪੋਂਪਾ ਲਿਫਟ ਲਾਂਚ ਕੀਤੀ ਹੈ।
ਹਾਂਜੀ।
ਬੇਸਿਕਲੀ ਤੁਸੀਂ ਦੇਖੋਗੇ ਕੰਪਨੀ ਨੇ ਇੱਕ ਪੋਂਪਾ ਲੀਵਰ ਲਗਾਇਆ ਜੀ ਇੱਥੇ ਨਾ।
ਹਾਂਜੀ।
ਠੀਕ ਹੈ, ਇਹਦੇ ਜੋ ਮੇਨ ਫੀਚਰਸ ਹੈਗੇ ਨੇ, ਇੱਕ ਤਾਂ ਜਿਹੜੀ ਤੁਹਾਡੀ ਲਿਫਟ ਹੈਗੀ ਹੈ, ਲਿਫਟ ਦੀ ਜਿਹੜੀ ਹਾਈਟ ਹੈ ਨਾ, ਜੇ ਕੋਈ ਇੰਪਲੀਮੈਂਟ ਪਾਏ ਨੇ ਆਪਾਂ, ਉਹ ਜ਼ਿਆਦਾ ਉਚਾਈ ਤੱਕ ਆਪਾਂ ਚੱਕ ਸਕਦੇ ਹਾਂ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ। ਕਈ ਵਾਰ ਬੱਟਾ
ਹਾਂ ਜਿਵੇਂ ਇਹਦੀ ਇਹਦੀ ਕਪੈਸਿਟੀ ਇੱਥੇ ਹੈ, ਇਹਨੇ ਇਹਨੇ ਉਰੇ ਆ ਕੇ ਰੋਕਣਾ।
ਬਿਲਕੁਲ ਬਿਲਕੁਲ ਹੂੰ ਹੂੰ ਇੱਕ ਤਾਂ ਲਿਫਟ ਦੀ ਕਪੈ ਜਿਹੜੀ ਹਾਈਟ ਦੀ ਹੈ, ਹਾਈਟ ਵਧਾਈ ਹੈ ਇਹਦੇ ਵਿੱਚ।
ਇੱਥੇ ਆ ਜਾਣਾ ਇਹਨੇ। ਠੀਕ ਹੈ ਜੀ।
ਦੂਸਰੀ ਚੀਜ਼ ਕੀ ਹੈ, ਇਹਦੇ ਵਿੱਚ ਇੱਕ ਐਡਜਸਟ ਸਕਰੂ ਲਗਾਇਆ ਨਾ। ਕਈ ਵਾਰ ਆਪਾਂ ਸੁਪਰ ਸੀਡਰ ਇੰਪਲੀਮੈਂਟ, ਹੋਰ ਵੱਡੇ ਇੰਪਲੀਮੈਂਟ ਪਾਏ ਹੁੰਦੇ ਨੇ।
ਹੂੰ ਹੂੰ।
ਠੀਕ ਹੈ, ਤੇ ਉਸ ਸਕਰੂ ਦੇ ਨਾਲ ਕੀ ਹੈ ਕਿ ਤੁਸੀਂ ਹਾਈਟ ਜ਼ਿਆਦਾ ਨਹੀਂ ਨੀਵੀਂ ਕਰ ਸਕਦੇ ਹੋ, ਵੀ ਜ਼ਿਆਦਾ ਉੱਚੇ ਚੱਕਣ ਦੀ ਲੋੜ ਨਹੀਂ ਉਹਦੇ ਨਾਲ ਨਾ। ਕਈ ਵਾਰ ਆਪਾਂ ਜਾਣਾ ਹੁੰਦਾ ਤੇ ਨੀਵੀਂ ਹਾਈਟ ਦੇ ਵਿੱਚ ਇੰਪਲੀਮੈਂਟ ਰੱਖਣੇ ਹੁੰਦੇ ਨੇ, ਉਹ ਸਕਰੂ ਐਡਜਸਟਮੈਂਟ ਹੈ ਜਿਹਦੇ ਨਾਲ ਤੁਹਾਡੀ ਲੀਵਰ ਦੀ ਸੈਟਿੰਗ ਸੈੱਟ ਹੋ ਜਾਂਦੀ ਹੈ।
ਠੀਕ ਹੈ ਜੀ। ਮਤਲਬ ਜੇ ਇਹਨੂੰ ਆਪਾਂ ਨੇ ਵੱਧ ਤੋਂ ਵੱਧ ਹੇਠ ਰੱਖਣੀ, ਉਰੇ ਰੱਖਣੀ ਤਾਂ ਰੱਖੀ ਜਾਓ।
ਬਸ ਇੱਥੇ ਤੱਕ ਵੀ ਰੱਖੇ ਹਾਂ, ਇੱਥੇ ਬੰਨੇ ਜਾਏਗੀ।
ਇੱਥੇ ਬੰਨੀ ਜਾਊ। ਹੋ ਜਾਊ।
ਹਾਂ, ਲੋਕ ਹੋ ਜਾਏਗੀ ਇੱਥੇ।
ਓਕੇ, ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖੋਗੇ ਇਹ ਡਬਲ ਸਪਰਿੰਗ, ਠੀਕ ਹੈ, ਟੈਕਨੋਲੋਜੀ ਕੰਪਨੀ ਨੇ ਪਾਈ ਹੈ ਇਹਦੇ 'ਚ, ਡੀਐਸਟੀ ਕਹਿੰਦੇ ਆ, ਡਿਊਲ ਸਪਰਿੰਗ ਟੈਕਨੋਲੋਜੀ ਹੈ।
ਹਾਂਜੀ, ਹੂੰ ਠੀਕ ਹੈ ਜੀ।
ਇਹਦੇ ਨਾਲ ਕੀ ਹੈ ਕਿ ਇਹਦੀ ਸੈਂਸਿੰਗ ਜਿਹੜੀ ਹੈ ਟਰੈਕਟਰ ਦੀ, ਜਿਵੇਂ ਕਿ ਆਪਣੇ ਜ਼ਿਮੀਂਦਾਰ ਭਾਈ ਵਾਹੀ ਕਰਦੇ ਨੇ, ਕਲਟੀਵੇਟਰਾਂ ਤੇ ਕਰਦੇ ਨੇ, ਜਾਂ ਤੁਸੀਂ ਲਾ ਲਓ ਹੈ ਨਾ ਪਲੋਆਂ ਤੇ ਕਰਨੀ ਹੈ ਜਾਂ ਆਲੂ ਦੀ ਖੇਤੀ ਕਰਨੀ ਹੈ, ਸੈਂਸਿੰਗ ਦੀ ਬਹੁਤ ਜ਼ਰੂਰਤ ਹੈ ਉਸ ਐਪਲੀਕੇਸ਼ਨ ਦੇ ਉੱਤੇ।
ਹਾਂਜੀ, ਹੂੰ ਹੂੰ ਹਾਂ,
ਤੇ ਸੈਂਸਿੰਗ ਜਿਹੜੀ ਕੰਟਰੋਲ ਹੈ ਇਸ ਟਰੈਕਟਰ ਦੇ ਵਿੱਚ ਟੈਕਨੋਲੋਜੀ ਤੇ ਬਹੁਤ ਵਧੀਆ ਕੰਟਰੋਲ ਵਧਾਤਾ ਕੰਪਨੀ ਨੇ।
ਠੀਕ ਹੈ ਜੀ।
ਠੀਕ ਹੈ, ਬਾਕੀ ਤੁਸੀਂ ਦੇਖੋਗੇ ਜਿਹੜੇ ਆਰਮਸ ਹੈਗੇ ਨੇ, ਬ੍ਰੈਕਟ ਹੈਗੀਆਂ, ਇਹਨਾਂ ਦੀ ਜਿਹੜੀ ਸਟਰੈਂਥ ਹੈ ਉਹ ਵੀਹ ਤੋਂ ਪੱਚੀ ਪਰਸੈਂਟ ਪਹਿਲੇ ਨਾਲੋਂ ਜ਼ਿਆਦਾ ਵਧਾਤੀ ਟਰੈਕਟਰ ਦੇ ਵਿੱਚ।
ਹਾਂਜੀ, ਓਕੇ। ਇਹਦੀ ਲਿਫਟ ਦੀ ਕੰਪੈਸਿਟੀ ਕਿੰਨੀ ਹੈ ਜੀ?
ਇਹ ਲਿਫਟ ਦੀ ਕਪੈਸਿਟੀ ਇਹਦੇ ਵਿੱਚ ਇੱਕੀ ਕੁਇੰਟਲ ਦੀ ਲਿਫਟ ਕਪੈਸਿਟੀ ਤੁਹਾਨੂੰ ਮਿਲੇਗੀ।
ਇੱਕੀ ਕੁਇੰਟਲ ਦੀ।
ਹਾਂਜੀ, ਹਾਂਜੀ।
ਓਕੇ ਓਕੇ,
ਇਹ ਜਿਹੜਾ ਆਪਣਾ ਰਿਵਰਸ ਪੀਟੀਓ ਤੇ ਡਿਊਲ ਪੀਟੀਓ ਦੋਨਾਂ ਦੇ ਵਿੱਚ ਇਹ ਟਰੈਕਟਰ ਆਉਂਦੇ ਨੇ ਆਪਣੇ ਵਿੱਚ।
ਠੀਕ ਹੈ, ਠੀਕ ਹੈ ਜੀ।
ਇਹਦੇ ਵਿੱਚ ਇੱਕ ਹੋਰ ਸਿਸਟਮ ਵੀ ਹੈ, ਜੇ ਡਿਊਲ ਪੀਟੀਓ ਹੈ ਤੁਹਾਡੇ ਕੋਲ ਟਰੈਕਟਰ, ਸਪੋਜ਼ ਕਰੋ ਤੁਸੀਂ ਡਿਊਲ ਪੀਟੀਓ ਟਰੈਕਟਰ ਲੈ ਕੇ ਜਾਂਦੇ ਹੋ ਤੇ ਬਾਅਦ ਵਿੱਚ ਉਹ ਰੀਪਰ ਦੇ ਸੀਜ਼ਨ ਤੁਹਾਨੂੰ ਰਿਵਰਸ ਪੀਟੀਓ ਚਾਹੀਦਾ, ਤਾਂ ਇੱਥੇ ਇੱਕ ਗਰਾਰੀ ਦਾ ਸੈੱਟ ਆਉਂਦਾ, ਗੇਅਰ ਦਾ ਸੈੱਟ ਆਉਂਦਾ, ਉਹ ਤੁਸੀਂ ਕੱਢ ਕੇ ਚੇਂਜ ਕਰੋਗੇ ਤਾਂ ਡਿਊਲ ਤੋਂ ਰਿਵਰਸ ਪੀਟੀਓ ਦੇ ਵਿੱਚ ਚੱਲਣ ਲੱਗ ਜਾਏਗਾ।
ਹਾਂਜੀ, ਹੂੰ ਜੀ, ਹੂੰ ਜੀ, ਓਕੇ, ਅੱਛਾ,
ਹਾਂਜੀ, ਮਤਲਬ ਜਿੱਥੇ ਸਾਢੇ ਸੱਤ ਸੌ ਚੱਲਦੇ ਨੇ ਉੱਥੇ ਤੁਹਾਡਾ ਰਿਵਰਸ ਚੱਲੇਗਾ।
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ।
ਇਹ ਵੀ ਗੱਲ ਘੈਂਟ ਆ।
ਹੂੰ ਹੂੰ
ਤੇ ਮੈਨੂੰ ਇੱਕ ਇਹਦਾ ਆ ਵੀ ਫਰਕ ਲੱਗ ਰਿਹਾ ਜਿਵੇਂ ਕਿ ਵੀ ਇਹਦੀ ਚੜਾਈ ਜਦੋਂ ਜ਼ਿਆਦਾ ਦੂਜੇ ਟਰੈਕਟਰ ਨਾਲੋਂ।
ਹਾਂ, ਨਹੀਂ ਇਹਦੇ 'ਚ ਇੱਕ ਹੋਰ ਚੀਜ਼ ਦੇਖੋ, ਆਹ ਦੇਖੋ ਟਾਇਰ ਤੇ ਪਲੱਸ ਇਹਦੇ ਵਿੱਚ ਜੋ ਡਿਸਟੈਂਸ ਹੈ, ਸਪੇਸ ਬਹੁਤ ਜ਼ਿਆਦਾ ਦਿੱਤੀ, ਕੋਈ ਗਾਰਾ ਨਹੀਂ ਫਸਣਾ, ਕੋਈ ਜੰਗ ਨਹੀਂ ਲੱਗਣਾ ਹੈ ਨਾ, ਉਹ ਚੀਜ਼ ਦਾ ਵੀ ਕੰਪਨੀ ਨੇ ਬਹੁਤ ਵਧੀਆ ਤਰੀਕੇ ਨਾਲ ਧਿਆਨ ਰੱਖਿਆ ਇਹਦੇ ਵਿੱਚ।
ਹਾਂਜੀ, ਹਾਂ, ਸਹੀ ਗੱਲ। ਹਾਂ, ਧੋਣ ਧੋਣ ਨੂੰ ਜਿਵੇਂ ਕਹਦੀ ਬਿਲਕੁਲ ਹੀ ਸੌਖਾ ਧਰਮ ਦੇਖੀ ਆਂਦੇ ਹਨਾ, ਜਿਵੇਂ ਮਰਜ਼ੀ ਬੰਦਾ ਹੱਥ ਮਾਰੀ ਜਾਵੇ ਹਨਾ, ਇੱਥੇ ਇੱਥੇ ਐ ਐ ਮਾਰ ਕੇ ਜਿਵੇਂ ਮਰਜ਼ੀ ਧੋਵੋ ਹਨਾ।
ਹੂੰ ਹੂੰ
ਕਿੰਨੀ ਜਗ੍ਹਾ ਦਿੱਤੀ ਇਹਦੇ ਉੱਪਰ ਵੀ ਤੇ ਇਧਰਲੇ ਪਾਸੇ ਅੰਦਰਲੇ ਪਾਸੇ ਵੀ।
ਜਿਹੜਾ ਨਵੇਂ ਮਾਡਲ ਦੇ ਵਿੱਚ ਹੈ ਨਾ, ਆ ਦੇਖੋ ਕ੍ਰੋਮਿਕ ਦੇ ਵਿੱਚ ਹੈ ਨਾ, ਕ੍ਰੋਮ ਦੇ ਵਿੱਚ ਕੰਪਨੀ ਨੇ ਇਹਦੀ ਕਰਤਾ ਨਾ, ਜਿਹੜੀ ਟਰੈਕਟਰ ਦੀ ਲੁੱਕ ਹੈ ਮਤਲਬ ਪੂਰੀ ਐਨ ਇੰਪ੍ਰੈਸਿਵ ਲੱਗਦੀ ਹੈ ਪਹਿਲੇ ਨਾਲੋਂ ਹੁਣ ਹੋਰ ਜ਼ਿਆਦਾ।
ਹਾਂਜੀ, ਹੂੰ, ਬਿਲਕੁਲ ਜੀ, ਘੈਂਟ ਬਣ ਗਿਆ।
ਹੂੰ ਹੂੰ ਬਿਲਕੁਲ ਬਿਲਕੁਲ।
ਤੇ ਭਾਈ ਮੈਨੂੰ ਇੱਕ ਗੱਲ ਦੱਸਿਓ, ਜਿਹੜਾ ਇਹ ਟਰੈਕਟਰ ਇਹਦੀ ਗਾਰੰਟੀ ਵਾਰੰਟੀ ਕਿੰਨੀ ਆਉਂਦੀ ਹੈ ਜੇ ਆਪਾਂ ਗੱਲ ਕਰੀਏ?
ਹਾਂਜੀ, ਇਹਦੀ ਜੇ ਤੁਸੀਂ ਗੱਲ ਕਰੋ ਤਾਂ ਹੈ ਨਾ ਕੰਪਨੀ ਪੰਜ ਸਾਲ ਦੀ ਜਾਂ ਪੰਜ ਹਜ਼ਾਰ ਘੰਟੇ ਜੋ ਵੀ ਪਹਿਲਾਂ ਹੁੰਦਾ ਤੇ ਕੰਪਨੀ ਉਹਦੀ ਵਾਰੰਟੀ ਦਿੰਦੀ ਹੈ।
ਹਾਂਜੀ, ਉਸੇ ਤਰ੍ਹਾਂ। ਠੀਕ ਹੈ ਜੀ, ਓਕੇ।
ਹਾਂਜੀ ਹਾਂਜੀ
ਤੇ ਕਈ ਸੱਜਣ ਐਂ ਡਰ ਜਾਂਦੇ, ਅਗਲਾ ਕਹਿੰਦਾ ਨਾ ਵੀ ਵੈਸੇ ਤੁਹਾਨੂੰ ਪਤਾ, ਆਪਾਂ ਨੂੰ ਸਾਰਿਆਂ ਨੂੰ ਹੁਣ ਪਤਾ ਵੀ ਅੱਜ ਕੱਲ੍ਹ ਚੱਲ ਰਿਹਾ ਤੇਜ਼ੀ ਨਾਲ, ਜਿਹੜਾ ਪ੍ਰੀਮੀਅਮ ਗਾਹਕ ਹੈ, ਕਸਟਮਰ ਹੈ, ਉਹ ਤਾਂ ਇਹਨੂੰ ਖਰੀਦਦਾ ਹੀ ਖਰੀਦਦਾ।
ਹਾਂਜੀ। ਹੂੰ ਹੂੰ
ਆਮ ਸੱਜਣਾ ਦੇ ਦਿਲ ਦੇ ਵਿੱਚ ਇਹ ਡਰ ਹੁੰਦਾ ਵੀ ਯਾਰ ਜੇ ਸਾਨੂੰ ਲੋੜ ਪੈ ਗਈ ਸਰਵਿਸ ਦੀ, ਪਤਾ ਨਹੀਂ ਮਤਲਬ ਕਿੱਦਾਂ ਸਾਡੀ ਸੁਣਵਾਈ ਹੋਊ ਜਾਂ ਨਹੀਂ ਹੋਊ।
ਦੇਖੋ ਇਹਦੇ ਵਿੱਚ ਮੈਂ ਗੱਲ ਐਡ ਔਨ ਕਰਨਾ ਚਾਹੁੰਦਾ, ਜਿਵੇਂ ਕਿ ਸਾਡੇ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਡੀਲਰਸ਼ਿਪ ਹੈ।
ਹਾਂ ਜੀ,
ਅਸੀਂ ਜਦੋਂ ਵੀ ਡੀਲਰਸ਼ਿਪ ਦਿੰਦੇ ਹਾਂ ਨਾ, ਸਭ ਤੋਂ ਪਹਿਲਾਂ ਸਪੇਅਰ ਪਾਰਟ ਡੀਲਰ ਨੂੰ ਬਿੱਲ ਕਰਦੇ ਹਾਂ।
ਹੂੰ ਹਾਂ ਜੀ
ਠੀਕ ਹੈ, ਤੇ ਕਿਉਂਕਿ ਕੰਪਨੀ ਦੀ ਜਿਹੜੀ ਪ੍ਰਾਇੋਰਟੀ ਹੈ ਕਸਟਮਰ ਸੈਟੀਸਫੈਕਸ਼ਨ ਪਹਿਲੇ ਹੈ।
ਜੀ, ਹੂੰ
ਠੀਕ ਹੈ, ਦੂਸਰੀ ਚੀਜ਼ ਜਿਹੜਾ ਕੁਬੋਟਾ ਦਾ ਕਸਟਮਰ ਹੈ, ਕੁਬੋਟਾ ਦਾ ਕਸਟਮਰ ਇੱਕ ਪ੍ਰੀਮੀਅਮ ਕਸਟਮਰ ਹੈ।
ਹੂੰ
ਇਹਦੀ ਜਿਹੜੀ ਕੈਟਾਗਰੀ ਉਹ ਪ੍ਰੀਮੀਅਮ ਕੈਟਾਗਰੀ ਦੇ ਵਿੱਚ। ਅਸੀਂ ਨਹੀਂ ਕਹਿੰਦੇ ਕਿ ਹਰ ਬੰਦਾ ਕੁਬੋਟਾ ਲਏਗਾ, ਬਟ ਇਹ ਹੈ ਕਿ ਜਿਹੜਾ ਕਸਟਮਰ ਪ੍ਰੀਮੀਅਮ ਹੈ, ਅੱਛਾ ਕਸਟਮਰ ਹੈ, ਉਹ ਕੁਬੋਟਾ ਨੂੰ ਬਾਏ ਕਰਦਾ।
ਹਾਂ, ਹੂੰ ਹੂੰ
ਬਟ ਜਦੋਂ ਇੱਕ ਵਾਰ ਯੂਜ਼ ਕਰਦਾ ਇਸ ਪ੍ਰੋਡਕਟ ਨੂੰ, ਤੁਸੀਂ ਦੇਖੋਗੇ ਉਹ ਰਿਪੀਟ ਬਾਇਰ ਬਣ ਜਾਂਦਾ ਕੁਬੋਟਾ ਦਾ।
ਹੂੰ ਬਿਲਕੁਲ ਜੀ,
ਠੀਕ ਹੈ, ਤੇ ਹਾਂ ਤੁਹਾਨੂੰ ਨੈਟਵਰਕ ਦੇ ਵਿੱਚ ਕੋਈ ਇਸ਼ੂ ਨਹੀਂ ਆਏਗਾ। ਪੰਜਾਬ ਦੇ ਵਿੱਚ ਹਰ ਕਿਤੇ ਨੈਟਵਰਕ ਹੈ ਸਾਡਾ, ਸਭ ਚੀਜ਼ਾਂ ਕਸਟਮਰ ਸੈਟੀਸਫੈਕਸ਼ਨ ਪ੍ਰਾਇੋਰਟੀ ਦੇ ਉੱਤੇ ਹੈ।
ਠੀਕ ਹੈ ਜੀ।
ਹਾਂਜੀ,
ਤੇ ਜੇ ਗੱਲ ਕਰੀਏ ਜੀ ਜਿਹੜੀ ਇਹ ਮਤਲਬ ਇਹਦੀ ਸਰਵਿਸ ਕਿੰਨੇ ਕੁ ਰੁਪਈਆਂ ਦੇ ਵਿੱਚ ਹੋ ਜਾਂਦੀ ਹੈ, ਇਹਦੀ ਸਰਵਿਸ ਕਿੰਨੇ ਕੁ ਰੁਪਈਆਂ 'ਚ ਹੋ ਜਾਂਦੀ ਹੈ?
ਦੇਖੋ ਇਹ ਵੀ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ, ਕਿਉਂਕਿ ਟਰੈਕਟਰ ਜਿਹੜਾ ਹੈਗਾ, ਟਰੈਕਟਰ ਦੀ ਜਿਹੜੀ ਸਰਵਿਸ ਹੈ ਹੈ ਨਾ, ਉਹ ਐਵਰੇਜ ਮੰਨ ਕੇ ਚਲੋ ਵੀ ਇਕੱਤੀ ਸੌ ਬੱਤੀ ਸੌ ਰੁਪਏ ਦੇ ਵਿੱਚ ਸਰਵਿਸ ਹੋ ਜਾਂਦੀ ਹੈ ਟਰੈਕਟਰ ਦੀ ਇਹਦੇ 'ਚ।
ਹਾਂਜੀ, ਹਾਂਜੀ। ਅੱਛਾ, ਤਿੰਨ ਹਜ਼ਾਰ ਇਕੱਤੀ ਬੱਤੀ ਸੌ ਦੇ ਵਿੱਚ?
ਹਾਂ, ਬੱਤੀ ਇੰਨੀ ਕੁ ਰੇਂਜ ਦੇ ਵਿੱਚ ਸਰਵਿਸ ਹੋ ਜਾਂਦੀ ਹੈ ਟਰੈਕਟਰ ਦੀ।
ਅੱਛਾ ਜੀ।
ਹਾਂਜੀ ਹਾਂਜੀ ਸਰਵਿਸ ਵੀ ਸਾਡੇ ਬੰਦੇ ਘਰ ਕਰਕੇ ਆਉਂਦੇ ਨੇ।
ਅੱਛਾ, ਘਰ ਕਰਕੇ ਆਉਂਦੇ ਆ।
ਘਰ ਕਰਕੇ ਆ, ਡੀਲਰ ਨੂੰ ਫੋਨ ਮਾਰਨਾ ਕਸਟਮਰ ਨੇ ਵੀ ਆ ਟਾਈਮ ਤੇ, ਤੇ ਸਾਡੇ ਬੰਦੇ ਘਰ ਜਾ ਕੇ ਸਰਵਿਸ ਕਰਕੇ ਆਉਂਦੇ ਨੇ।
ਹਾਂਜੀ, ਓਕੇ।
ਹਾਂਜੀ ਹਾਂਜੀ
ਤੇ ਲੈ ਮਿੱਤਰਾ, ਫਿਰ ਤਾਂ ਬਹੁਤ ਘੈਂਟ ਯਾਰ ਗੱਲਬਾਤ ਹਨਾ। ਤੇ ਭਾਜੀ, ਇਹ ਤਾਂ ਹੋ ਗਿਆ ਪਚਵੰਜਾ ਜ਼ੀਰੋ ਦੋ ਜਿਹੜਾ ਟਰੈਕਟਰ ਹੈ, ਤੇ ਉਹ ਵੀ ਇਹਦੇ ਨਾਲ ਦਾ ਆਪਾਂ ਇੱਕ ਦੱਸਤਾ ਵੀ ਪੰਤਾਲੀ ਦਾ ਨਵਾਂ ਲਾਂਚ ਕੀਤਾ।
ਹੂੰ ਹੂੰ ਹਾਂਜੀ। ਹਾਂ, ਇੱਕ ਪੰਤਾਲੀ ਜ਼ੀਰੋ ਇੱਕ ਆਉਂਦਾ ਜੀ, ਉਹ ਪੰਤਾਲੀ ਹਾਰਸ ਪਾਵਰ ਦੇ ਵਿੱਚ ਹੈ, ਤੇ ਉਹ ਇਹ ਜਿੱਦਾਂ ਪਚਵੰਜਾ ਕੈਟਾਗਰੀ 'ਚ ਹੈ, ਉਹ ਪੰਤਾਲੀ ਹਾਰਸ ਪਾਵਰ 'ਚ ਹੈ।
ਹਾਂ, ਹੂੰ, ਹਾਂ, ਓਕੇ
ਉਹਦੇ 'ਚ ਵੀ ਕੰਪਨੀ ਨੇ ਸੇਮ ਪੰਪਾ ਲਿਫਟ ਡਿਵੈਲਪ ਕੀਤੀ ਹੈ, ਉਹਦੇ ਵਿੱਚ ਇੰਟਰੋਡਿਊਸ ਕੀਤੀ ਹੈ ਪੰਪਾ ਲਿਫਟ ਟਰੈਕਟਰ।
ਓਕੇ,
ਹਾਂ, ਉਹਦੇ 'ਚ ਵੀ ਜ਼ਿਮੀਂਦਾਰ ਭਰਾ ਜਿਹੜੇ ਆਲੂ ਦੀ ਖੇਤੀ ਦੀ ਵਾਹੀ ਕਰਦੇ ਆ, ਤਾਂ ਉਹ ਟਰੈਕਟਰ ਦੇ ਨਾਲ ਮਤਲਬ ਆਪਣੀ ਖੇਤੀ ਨੂੰ ਹੋਰ ਪ੍ਰੋਡਕਟਿਵ ਬਣਾ ਸਕਦੇ ਨੇ।
ਹੂੰ, ਠੀਕ ਹੈ ਜੀ।
ਹਾਂਜੀ ਹਾਂਜੀ
ਓਕੇ ਓਕੇ। ਇਹ ਚ ਕਈ ਚੀਜ਼ਾਂ ਨਾ ਧਰਮੇ ਗੱਡੀਆਂ ਵਾਲੀਆਂ ਨੇ, ਜਿਵੇਂ ਜਿਹੜਾ ਸੱਜਣ ਉੱਪਰ ਬੈਠਾ ਨਾ, ਉਹਨੂੰ ਇਹ ਨਹੀਂ ਪਤਾ ਲੱਗਦਾ ਮੈਂ ਸਟਾਰਟ ਟਰੈਕਟਰ ਤੇ ਬੈਠਾ ਜਾਂ ਬੰਦ ਤੇ ਬੈਠਾ ਨਾ ਭਾਈ। ਇਹੀ ਗੱਲ ਹੈ ਨਾ?
ਹਾਂਜੀ, ਬਿਲਕੁਲ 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 ਸਹੀ ਗੱਲ ਹੈ।
ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ, ਇਹਦੇ ਉੱਪਰ ਨਾ ਧਰਮੇ ਦਸ ਬਾਰਾਂ ਇਸ ਤਰ੍ਹਾਂ ਸਿੱਕੇ ਕਹਿੰਦੀ ਨਾ ਵੀ ਖੜੇ ਕਰਤੇ ਸੀ, ਸਟਾਰਟ ਟਰੈਕਟਰ ਦੇ ਉੱਪਰੋਂ ਡਿੱਗੇ ਨਹੀਂ ਸੀਗੇ। ਨਹੀਂ ਆਪਾਂ ਜੇ ਕੋਈ ਖੜਾਉਣਾ ਵੀ ਰੱਖਦੇ, ਮੈਂ ਕਹਿੰਦਾ ਹੋਰ ਟਰੈਕਟਰ ਤੋਂ ਆਇਆ ਕਰ ਕਰਕੇ ਹੇਠਾਂ ਗਿਰ ਜੇ।
ਨਹੀਂ।
ਦੂਸਰੀ ਹੋਰ ਗੱਲ ਭਾਜੀ, ਇੱਕ ਇਹਨੇ ਚਾਬੀ ਤੇ ਸਟਾਰਟ ਹੋਣਾ, ਚਾਬੀ ਤੇ ਬੰਦ ਹੋਣਾ।
ਹਾਂ ਬਿਲਕੁਲ, ਇਹ ਤੁਹਾਨੂੰ ਇੱਕ ਕਾਰਾਂ ਵਾਲੀ ਫੀਲਿੰਗ ਹੈ ਟਰੈਕਟਰ ਦੇ ਵਿੱਚ ਵੀ ਇਹਨੇ ਚਾਬੀ ਤੋਂ ਹੀ ਸਟਾਰਟ ਹੋਣਾ ਤੇ ਚਾਬੀ ਤੋਂ ਹੀ ਬੰਦ ਹੋਣਾ ਟਰੈਕਟਰ ਨੇ।
ਹਾਂਜੀ ਹਾਂਜੀ, ਚਾਬੀ ਤੇ ਬੰਦ ਹੋਣਾ।
ਹਾਂਜੀ
ਠੀਕ ਆ। ਤੇ ਇਹ ਇਹਦੇ ਪਲੱਸ ਪੁਆਇੰਟ ਨੇ ਟਰੈਕਟਰ ਦੇ।
ਹਾਂ, ਇੱਕ ਤੁਸੀਂ ਇੱਕ ਹੋਰ ਦੇਖੋ, ਆਹ ਸਟਰੈਂਥ ਦੇਖੋ ਹੈ ਨਾ, ਇਹਦੀ ਜਿਹੜੀ ਐਕਸਟਰਾ ਇੱਕ ਸਟਰੈਂਥ ਦਿੱਤੀ ਹੈ ਤੇ ਇੰਜਨ ਦੀ ਜਿਹੜੀ ਸਟਰੈਂਥ ਹੈ, ਮਤਲਬ ਬਹੁਤ ਜ਼ਿਆਦਾ ਇਹਦੇ ਨਾਲ ਵੀ ਮਜ਼ਬੂਤੀ ਮਿਲਦੀ ਹੈ।
ਹਾਂ ਹਾਂਜੀ ਹਾਂਜੀ, ਮਜ਼ਬੂਤੀ ਮਿਲਦੀ ਆ। ਹਾਂ, ਹੂੰ,
ਹਾਂ, ਦੋਨਾਂ ਪਾਸੇ ਤੁਸੀਂ ਦੇਖੋਗੇ ਇਸ ਤਰੀਕੇ ਨਾਲ ਕੰਪਨੀ ਨੇ ਇੱਕ ਸਪੋਰਟ ਦਿੱਤੀ ਹੈ ਨਾ ਇੰਜਨ ਤੇ ਗੇਅਰ ਬਾਕਸ ਨੂੰ।
ਸਹੀ। ਹੂੰ, ਇਹ ਇਹ ਵੀ ਗੱਲ ਸਹੀ ਹੈ ਹਨਾ। ਤੇ ਦੇਖ ਲੈ, ਪੂਰਾ ਪੂਰਾ ਇੰਜਨ ਕਵਰ ਕੀਤਾ ਇਹਨਾਂ ਨੇ, ਸੇਮ ਸਾਈਜ਼ ਦਾ ਨਾ ਧਰਮ ਦੇਖ ਵੀ ਸਪੋਰਟ ਦਿੱਤੀ ਹੈ। ਉਹ ਉਹ ਵੀ ਜੇ ਐਮ ਐਮ ਦੀ ਗੱਲ ਕਰੀਏ, ਇੱਕ ਇੰਚੀ ਲਗਭਗ ਹਨਾ ਜੀ, ਇੱਕ ਇੰਚ ਤੋਂ ਕੁਛ ਥੋੜਾ ਜਿਹਾ ਘੱਟ ਕਹਿ ਸਕਦੇ ਐਮ ਐਮ ਦੇ ਵਿੱਚ ਵੀ ਪੂਰੀ ਸਪੋਰਟ ਹੈ। ਭਾਜੀ, ਇਹਦੇ ਹਿੱਸੇ ਦੀ ਗੱਲ ਕਰੀਏ, ਇਹਨੂੰ ਹਿੱਸਾ ਇਹ ਆਪਣੇ ਜਾਪਾਨ ਦੀ ਇਹਦੇ ਹੀ ਹੈ ਹਿੱਸਾ, ਇਹਨੂੰ ਕਿਹੜਾ ਵਰਤਿਆ ਜਾਂਦਾ ਹੈ?
ਹੂੰ ਹੂੰ ਹਾਂਜੀ, ਹਿੱਸਾ ਇਹਨੂੰ ਬੈਵਲ ਗੇਅਰ ਟੈਕਨੋਲੋਜੀ ਕਹਿੰਦੇ ਨੇ।
ਹਾਂ ਹਾਂ,
ਆਹ ਜਿਹੜੀ ਜਿਵੇਂ ਪਹਿਲੇ ਮੈਂ ਦੱਸਿਆ ਸੀਗਾ ਵੀ ਇਹ ਤਕਨੀਕ ਬੈਵਲ ਗੇਅਰਸ ਹੈ, ਤੇ ਹਿੱਸਾ ਵੀ ਤੁਸੀਂ ਦੇਖੋ ਬਹੁਤ ਜ਼ਿਆਦਾ ਕੰਪਨੀ ਨੇ ਮਜ਼ਬੂਤ ਹਿੱਸਾ ਇਹਦੇ ਵਿੱਚ ਹੈ ਨਾ ਲਗਾ।
ਹਾਂਜੀ ਹਾਂਜੀ, ਹੂੰ, ਇਹ ਆਪਣਾ ਹੀ ਮਤਲਬ ਕਬੋਟਾ ਦਾ ਤਿਆਰ ਕੀਤਾ ਹੋਇਆ।
ਕਬੋਟਾ ਦਾ ਆਪਦੀ ਟੈਕਨੋਲੋਜੀ ਹੈ ਜੀ, ਆਪਣੀ ਤਕਨੀਕ ਦੇ ਨਾਲ ਇਹ ਡਿਜ਼ਾਈਨ ਕੀਤਾ ਹੈ ਕਬੋਟਾ ਨੇ।
ਓਕੇ, ਠੀਕ ਹੈ ਜੀ।
ਹਾਂਜੀ, ਕਬੋਟਾ ਤੁਹਾਨੂੰ ਹਰ ਮਾਡਲ ਦੇ ਵਿੱਚ ਹੀ ਬੈਵਲ ਗੇਅਰ ਜਿਹੜੇ ਆਉਂਦੇ ਨੇ, ਬੈਵਲ ਗੇਅਰ ਮਿਲਣਗੇ ਪੰਤਾਲੀ ਵਿੱਚ ਵੀ ਤੇ ਬਿਆਲੀ ਐਚ ਪੀ ਦੇ ਵਿੱਚ ਵੀ।
ਹਾਂਜੀ, ਓਕੇ।
ਹਾਂਜੀ ਹਾਂਜੀ
ਚਾਹੇ ਆਪਾਂ ਛੋਟਾ ਬਾਗਬਾਨੀ ਟਰੈਕਟਰ ਲੈ ਲਈਏ,
ਹਾਂ, ਬਾਗਬਾਨੀ ਲੈ ਲਓ, ਬਿਲਕੁਲ ਜੀ।
ਉਹਦੇ ਵਿੱਚ ਵੀ ਸੇਮ।
ਹਾਂਜੀ ਹਾਂਜੀ, ਸਹੀ ਹੈ।
ਹਾਂ, ਓਕੇ।
ਜਿਵੇਂ ਉਹ ਆਪਣੀ ਮਸ਼ੀਨਾਂ, ਝੋਨੇ ਵਾਲੀ ਮਸ਼ੀਨਾਂ ਨੇ, ਇਹ ਸਬਸਿਡੀ ਦੇ ਵਿੱਚ ਉਪਲਬਧ ਨੇ।
ਅੱਛਾ, ਇਹ ਇਹ ਸਬਸਿਡੀ ਹੈਗੀ ਹੈ ਇਹਦੇ ਉੱਪਰ।
ਹਾਂਜੀ ਹਾਂਜੀ
ਤੇ ਇਹਦੇ ਬਾਰੇ ਜਾਣਕਾਰੀ ਦਈਏ ਆਪਾਂ ਕਿਸਾਨ ਭਰਾਵਾਂ ਨੂੰ, ਤੇ ਕੀ ਗੱਲਬਾਤ ਹੈ ਇਹਦੇ, ਦੱਸਿਓ ਇਹਦੇ ਬਾਰੇ।
ਹਾਂਜੀ ਹਾਂ, ਇਹ ਵੀ ਦੇਖੋ ਆਪਣੀ ਰਾਈਟ ਔਨ ਮਸ਼ੀਨ ਬੋਲਦੇ ਨੇ।
ਹਾਂਜੀ,
ਇੱਕ ਮਸ਼ੀਨ ਆਂਦੀ ਹੈ, ਵਾਕ ਬਿਹਾਈਂਡ ਆਂਦੀ ਹੈ, ਰਾਈਟ ਔਨ ਡਰਾਈਵਰ ਉੱਪਰ ਬੈਠ ਕੇ ਚਲਾ ਸਕਦਾ ਇਸ ਨੂੰ।
ਅੱਛਾ ਜੀ,
ਤੇ ਇਹਦੇ ਵਿੱਚ ਹੋਰ ਕੀ ਹੈ ਕਿ ਜ਼ਿਮੀਦਾਰ ਇੱਕ ਦਿਨ ਦੇ ਵਿੱਚ ਤਕਰੀਬਨ ਮੋਟਾ ਮੋਟਾ ਦਸ ਤੋਂ ਬਾਰਾਂ ਕਿੱਲੇ ਦੀ ਇਹਦੇ ਨਾਲ ਵਾਹੀ ਕਰ ਸਕਦਾ, ਆਪਣੇ ਪੈਡੀ ਚ ਝੋਨਾ ਲਗਾ ਸਕਦਾ।
ਝੋਨਾ ਲਗਾ ਸਕਦਾ ਦਸ ਤੋਂ ਬਾਰਾਂ ਕਿੱਲੇ ਇੱਕ ਦਿਨ ਦੇ ਵਿੱਚ?
ਦਸ ਤੋਂ ਬਾਰਾਂ, ਹਾਂ, ਲਗਾ ਸਕਦਾ ਐਵਰੇਜ।
ਠੀਕ ਹੈ ਜੀ।
ਹੋਰ ਕੀ ਹੈ ਕਿ ਅੱਜ ਕੱਲ ਜਿੱਦਾਂ ਕਿ ਅ, ਝੋਨੇ ਦੀ ਜਿਹੜੀ ਪਨੀਰੀ ਲਈ ਹੈ ਨਾ, ਕੰਪਨੀ ਦੇ ਆਟੋਮੈਟਿਕ ਟਰਾਂਸਪਲਾਂਟਰ ਆਉਂਦੇ ਨੇ, ਹੈ ਨਾ, ਆਟੋਮੈਟਿਕ ਸੀਡਰਸ ਨੇ, ਹੈ ਨਾ, ਜਾਪਾਨ ਬੇਸਡ ਨੇ, ਉਹਨਾਂ ਦੇ ਨਾਲ ਟਰੇਆਂ ਦੇ ਨਾਲ ਤੁਸੀਂ ਪਨੀਰੀ ਬੀਜ ਸਕਦੇ ਹੋ।
ਹਾਂਜੀ ਹਾਂਜੀ ਹੂੰ, ਹੂੰ, ਹੂੰ। ਅੱਛਾ ਜੀ।
ਹਾਂਜੀ, ਉਹਦੇ ਤੇ ਵੀ ਸਬਸਿਡੀ ਹੈ ਟਰੇਆਂ ਤੇ, ਆਟੋਮੈਟਿਕ ਸੀਡਰ ਤੇ ਵੀ ਹੈ, ਪਲੱਸ ਇਹ ਤੇ ਵੀ ਸਬਸਿਡੀ ਹੈ।
ਠੀਕ ਹੈ।
ਆ ਤੁਸੀਂ ਦੇਖੋਗੇ ਨਾ, ਕੰਪਨੀ ਨੇ ਇੱਕ ਪੰਪ ਲੀਵਰ ਇਹਦੇ ਵਿੱਚ ਐਡ ਔਨ ਕੀਤਾ ਹੈ।
ਅੱਛਾ ਜੀ।
ਇਹਦੇ ਵਿੱਚ ਦੇਖੋ, ਇੱਕ ਲੋਕ ਲਗਾਇਆ ਕੰਪਨੀ ਨੇ।
ਜੀ।
ਕਾਰਨ ਕੀ ਹੈ ਕਿ ਹੈ ਨਾ ਕਿ ਲਿਫਟ ਆਪਣੇ ਆਪ ਉੱਪਰ ਨਾ ਜਾਵੇ।
ਹਾਂਜੀ।
ਠੀਕ ਹੈ, ਲੋਕ ਲਾਇਆ। ਜੇ ਤੁਸੀਂ ਅਨਲੌਕ ਕਰੋਗੇ ਤਾਂ ਲੀਵਰ ਤੁਹਾਡਾ ਜਿਹੜਾ ਉੱਪਰ ਜਾਏਗਾ।
ਉੱਪਰ ਜਾਊਗਾ, ਬਿਲਕੁਲ ਜੀ।
ਬਿਲਕੁਲ, ਉਹਦੇ ਨਾਲ ਕੀ ਹੈ ਕਿ ਤੁਹਾਡੀ ਲਿਫਟ ਉੱਪਰ ਚ ਲਿੰਕਾਂ ਜਿਹੜੀ ਉਹ ਤੁਹਾਡੇ ਉੱਪਰ ਚੱਕੇ ਜਾਣਗੀਆਂ।
ਜੀ।
ਇੱਕ ਹੋਰ ਕੰਪਨੀ ਨੇ ਸਕਰੂ ਐਡਜਸਟਮੈਂਟ ਲਗਾਈ ਹੈ।
ਹੂੰ।
ਇਹਦੇ ਨਾਲ ਕੀ ਹੈ ਕਿ ਜਿੰਨੀ ਹਾਈਟ ਤੱਕ ਤੁਸੀਂ ਲਿੰਕਾਂ ਨੂੰ ਚੱਕਣਾ ਚਾਹੁੰਦੇ ਹੋ, ਇੰਪਲੀਮੈਂਟ ਨੂੰ ਚੱਕਣਾ ਚਾਹੁੰਦੇ ਹੋ, ਇੱਥੋਂ ਤੁਸੀਂ ਆਪਣੀ ਸਕਰੂ ਦੇ ਨਾਲ ਆਪਣੀ ਹਾਈਟ ਐਡਜਸਟ ਕਰ ਸਕਦੇ ਹੋ।
ਹਾਂਜੀ। ਹਾਂਜੀ। ਅੱਛਾ, ਮਤਲਬ ਜਦੋਂ ਇਹ ਕਸਿਆ ਗਿਆ ਜੀ, ਉਹ ਇਹਨੇ ਲੀਵਰ ਨੇ ਉੱਥੇ ਤੱਕ ਰੁਕ ਜਾਣਾ?
ਹਾਂਜੀ, ਉੱਥੇ ਤੱਕ ਰੁਕ ਜਾਣਾ ਇਹਨੇ।
ਉਦੋਂ ਉੱਪਰ ਨਹੀਂ ਜਾਊਗਾ।
ਹਾਂ, ਕਈ ਵਾਰ ਜ਼ਿਮੀਂਦਾਰ ਭਰਾ ਦੀ ਡਿਮਾਂਡ ਹੁੰਦੀ ਹੈ ਵੀ ਯਾਰ ਸਾਨੂੰ ਇੰਨੀ ਕੁ ਹਾਈਟ ਦੇ ਉੱਤੇ ਲਿੰਕਾਂ ਚਾਹੀਦੇ, ਇੰਪਲੀਮੈਂਟ ਅਸੀਂ ਜ਼ਿਆਦਾ ਨਹੀਂ ਚੱਕਣਾ, ਜ਼ਿਆਦਾ ਭਾਰੀ ਹੈ।
ਹਾਂ। ਬਿਲਕੁਲ ਜੀ।
ਤੇ ਫਿਰ ਇੱਥੋਂ ਕੰਪਨੀ ਨੇ ਇੱਕ ਆਪਸ਼ਨ ਦਿੱਤੀ ਹੈ ਵੀ ਤੁਸ- ਤੁਸੀਂ ਇੱਥੋਂ ਇਹਦੀ ਜਿਹੜੀ ਹਾਈਟ ਹੈ ਉਹ ਐਡਜਸਟ ਕਰ ਸਕਦੇ ਹੋ।
ਜੀ, ਬਿਲਕੁਲ ਬਿਲਕੁਲ।
ਹੂੰ ਹੂੰ
ਇਹ ਇਹ ਘੈਂਟ ਫੀਚਰ ਆ, ਇਹ ਮੇਰੇ ਹਿਸਾਬ ਨਾਲ ਕਬੋਟਾ 'ਚ ਹੀ ਆ ਰਿਹਾ ਜੀ।
ਬਿਲਕੁਲ ਬਿਲਕੁਲ ਜੀ।
ਇਹ ਕਿਸੇ ਦੇ ਵਿੱਚ ਵੀ ਨਹੀਂ ਆ ਰਿਹਾ?
ਨਹੀਂ, ਫਿਲਹਾਲ ਨਹੀਂ ਗਾ, ਇਹ ਕਬੋਟਾ ਦੇ ਵਿੱਚ ਐਡ ਔਨ ਕੀਤਾ ਹੈ ਫੀਚਰ ਜਿਹੜਾ।
ਠੀਕ ਹੈ ਜੀ।
ਬਾਕੀ ਮੈਂ ਪਿੱਛੇ ਤੁਹਾਨੂੰ ਦੱਸਤਾ ਸੀ ਕਿ ਡਿਊਲ ਸਪਰਿੰਗ ਟੈਕਨੀਕ ਹੈ, ਜਿਹਦੇ ਕਰਕੇ ਕੰਟਰੋਲ,
ਹਾਂਜੀ।
ਲਿਫਟ ਦਾ ਜਿਹੜਾ ਕੰਟਰੋਲ ਹੈ ਬਹੁਤ ਜ਼ਿਆਦਾ ਵਧੀਆ ਇਹਦੇ ਵਿੱਚ ਹੈ ਨਾ।
ਠੀਕ ਹੈ ਜੀ।
ਹਾਂਜੀ।
ਹਾਂ, ਬਾਕੀ ਹੋਰ ਵੀ ਅਸਲ ਨਿੱਤ ਨਵੀਆਂ ਨਾ, ਜਿਵੇਂ ਕਹਦੀ ਤਕਨੀਕਾਂ ਕਬੋਟਾ ਲੈ ਕੇ। ਜਿਹੜੇ ਸੱਜਣ ਸ਼ਹਿਰ ਬਰਨਾਲੇ ਦੇ ਨਾ ਬਿਲਕੁਲ ਲਾਗੇ ਰਹਿੰਦੇ ਨੇ ਹਨਾ, ਪੱਚੀ ਤੀਹ ਯਾਨੀ ਕਿ ਪੰਜਾਹ ਕਿਲੋਮੀਟਰ ਤੱਕ, ਸਾਰੇ ਕਿਸਾਨ ਭਰਾਵਾਂ ਲਈ ਇਹ ਖੁਸ਼ਖਬਰੀ ਹੈ ਵੀ ਠੀਕਰੀਵਾਲ ਚੌਂਕ ਦੇ ਵਿੱਚ ਨਾ ਇਹ ਭੰਗੂ ਟਰੈਕਟਰ ਦੇ ਨਾਂ ਤੇ ਸ਼ੋਰੂਮ ਖੁੱਲਿਆ ਹੋਇਆ ਹੈ। ਨੰਬਰ ਆਪਾਂ ਸਕਰੀਨ ਤੇ ਚਲਾਤੇ, ਜਾਣਕਾਰੀ ਦੇਤੀ। ਤੁਸੀਂ ਕੋਈ ਵੀ ਇੰਪਲੀਮੈਂਟ ਕਬੋਟਾ ਦਾ ਖਰੀਦਣਾ ਤੇ ਇੱਕ ਵਾਰੀ ਇੱਥੇ ਜ਼ਰੂਰ ਆ ਕੇ ਜਾਇਓ।